ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਤੇ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਬਹੁਤ ਸਾਰੇ ਮੁੱਦਿਆਂ ਤੇ ਚਰਚਾ ਹੋਏਗੀ, ਚਾਹੇ ਫਿਰ ਪੰਜਾਬ ਹੋਵੇ, ਚਾਹੇ ਫਿਰ ਭਾਰਤ ਹੋਵੇ, ਦੇਸ਼ ਵਿਦੇਸ਼ ਦੀਆਂ ਖਬਰਾਂ ਹੋਣ, ਹਰ ਖਬਰ ਤੁਹਾਡੇ ਤੱਕ ਘਰ ਬੈਠੇ ਤੁਹਾਨੂੰ ਸੁਣਨ ਨੂੰ ਮਿਲੇਗੀ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੇਸ਼ ਸਰ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ, ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਲੁਧਿਆਣਾ ਤੋਂ। ਲੁਧਿਆਣਾ ਦੇ ਵਿੱਚ ਲਗਾਤਾਰ ਜਿਹੜਾ ਜਿਮਨੀ ਚੋਣਾਂ ਦਾ ਮਾਹੌਲ ਹੈ ਭਖਦਾ ਜਾ ਰਿਹਾ। ਉੱਨੀ ਜੂਨ ਨੂੰ ਵੋਟਾਂ ਹੋਣੀਆਂ ਨੇ, ਹਾਲਾਂਕਿ ਤੇਈ ਜੂਨ ਨੂੰ ਨਤੀਜੇ ਐਲਾਨੇ ਜਾਣੇ ਨੇ। ਉਸ ਤੋਂ ਪਹਿਲਾਂ ਇਸ ਵੇਲੇ ਸਰ ਲੁਧਿਆਣਾ ਵੈਸਟ ਦਾ ਮਾਹੌਲ ਕੀ ਹੈ, ਕੌਣ-ਕੌਣ ਕੰਪੇਨ ਕਰਨ ਆ ਰਿਹਾ, ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਹਾਂਜੀ, ਇਹ ਪ- ਸਾਰੀ ਪੰਜਾਬ ਦੀ ਅੱਖ ਜਿਹੜੀ ਹੈਗੀ ਆ ਉਹ ਲੁਧਿਆਣਾ ਵੈਸਟ ਤੇ ਜਿਹੜੀ ਬ- ਜਿਮਨੀ ਚੋਣ ਆ ਉਹਦੇ ਤੇ ਆ ਹੋਣ ਜ- ਲੱਗੀ ਹੋਈ ਆ ਪਿਛਲੇ ਕਾਫੀ ਦਿਨ- ਦਿਨਾਂ ਤੋਂ ਕਾਫੀ, ਕਿਉਂਕਿ ਇਹ ਜਿਹੜੀ ਬੀਜੇਪੀ ਦੇ ਕੈਂਡੀਡੇਟ ਦੀ ਅਨਾਉਂਸਮੈਂਟ ਇਹ ਬਿਲਕੁਲ ਲਾਸਟ ਮੋਮੈਂਟ ਤੇ ਹੋਈ ਹੈ ਜੀਵਨ ਗੁਪਤਾ ਸਾਹਿਬ ਤੋਂ। ਇਸ ਕਰਕੇ ਉਹ ਹੁਣ ਜਿਹੜੀ ਆ ਅ, ਜਿਹੜਾ ਚੋਣ ਅਖਾੜਾ ਭਖਿਆ ਬਿਲਕੁਲ, ਔਰ ਜਿਹੜਾ ਵੱਡੀਆਂ ਵੱਡੀਆਂ ਸੈਲੀਬ੍ਰਿਟੀਆਂ ਹੈਗੀਆਂ, ਜਿਨ੍ਹਾਂ ਚੋਂ ਮੁੱਖ ਤੌਰ ਤੇ ਕੁੜੀ ਸੋਨੀਆ ਮਾਨ ਹੈ, ਉਹ ਕਈ ਫਿਲਮਾਂ ਦੇ ਵਿੱਚ ਵੀ ਕੁੜੀ ਆਈ ਆ, ਕਲਾਕਾਰ ਹੁਣ ਵੀ ਕਰ ਸ਼ਾਇਦ ਕਰਦੇ ਆ ਉਹ ਕੰਮ।
ਰਹਿ ਚੁੱਕੇ ਨੇ।
ਉਹ ਅ, ਬ- ਬੜਾ ਹੀ ਇੱਕ ਗਰਮਜੋਸ਼ੀ ਨਾਲ ਆਮ ਆਦਮੀ ਦੀ ਪਾਰਟੀ ਦੀ ਸਪੋਰਟ ਤੇ ਕੈਂਪੇਨਿੰਗ ਇਸ ਹਲਕੇ 'ਚ ਦਿਨ ਰਾਤ ਕਰ ਰਹੇ ਹੈਗੇ ਆ, ਤੇ ਨਾਲ ਹੀ ਅ, ਠੋਕ ਕੇ ਜਿਹੜੀ ਆ ਕੇਜਰੀਵਾਲ ਤੇ ਉਹਨਾਂ ਦੇ ਜਿਹੜੇ ਜਿੰਨੇ ਵੀ ਲੀਡਰ ਉਹਨਾਂ ਦੇ ਤਾਰੀਫਾਂ ਦੇ ਪੁੱਲ ਬੰਨ੍ਹਦੀ ਆ। ਤੇ ਦੂਜੀ ਗੱਲ ਆ ਗਈ ਅ, ਕੇਜਰੀਵਾਲ ਸਾਹਿਬ ਦੀ ਵਾਈਫ ਸੁਨੀਤਾ ਜੀ, ਉਹ ਵੀ ਇੱਥੇ ਕੈਂਪ ਕਰ ਰਹੇ ਹੈਗੇ, ਤੇ ਨਾਲ ਮਿਸਿਸ ਭਗਵੰਤ ਮਾਨ ਡਾਕਟਰ ਗੁਰਪ੍ਰੀਤ ਜੀ, ਸ਼- ਉਹ ਵੀ ਇੱਥੇ ਕੈਂਪ ਕੈਂਪ ਕਰ ਰਹੇ ਹੈਗੇ, ਤੇ ਨਾਲ ਆਤਿਸ਼ੀ ਜਿਹੜੇ ਫਾਰਮਰ ਸੀਐਮ ਸੀਗੇ ਉਹ ਵੀ ਇੱਥੇ ਕੈਂਪ ਕਰ ਰਹੇ ਹੈਗੇ। ਨਾਲ ਵੱਡੇ ਵੱਡੇ ਜਿਹੜੇ ਲੀਡਰ ਹੈਗੇ ਆ ਅ, ਅ, ਮੁੱਖ ਪਾਰਟੀਆਂ ਦੇ, ਬੀਜੇਪੀ ਦੇ, ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਇਹ ਇੱਥੇ ਹੀ ਕੈਂਪ ਕਰ ਰਹੇ ਨੇ ਤੇ ਸਪੈਸ਼ਲ ਡਿਊਟੀਆਂ ਲੱਗੀਆਂ ਸੀ, ਤੁਸੀਂ ਇੱਥੇ ਹੀ ਰਹਿਣਾ ਹੈ। ਵੱਡੇ ਵੱਡੇ ਲੀਡਰ ਜਿਹੜੇ ਇੱਥੇ ਪਰਮਾਨੈਂਟ ਕੰਮ, ਕਿਉਂਕਿ ਹੁਣ ਇਹ ਨੱਕ ਦਾ ਸਵਾਲ ਬਣਿਆ ਪਾਰਟੀਆਂ ਦਾ।
ਜੀ।
ਰਹੀ ਗੱਲ ਕਾਂਗਰਸ ਪਾਰਟੀ ਦੀ ਕਰੀਏ, ਉਹਨਾਂ ਦੀ ਜਿਹੜੀ ਪਾਰਟ ਹੈ ਉਹ ਬਿਲਕੁਲ ਖੁੱਲ੍ਹ ਕੇ ਨਜ਼ਰ ਸਾਹਮਣੇ ਆਂਦੀ ਪਈ ਆ। ਰੰਧਾਵਾ ਸਾਹਿਬ ਕਹਿੰਦੇ ਕਿ ਮੈਂ ਜੇ ਉੱਥੇ ਜਾਵਾਂ ਮੈਨੂੰ ਬੁਲਾਉਂਦਾ ਤਾਂ ਕੋਈ ਹੈ ਨਹੀਂ। ਸੁਖਵਿੰਦਰ ਸਿੰਘ ਰੰਧਾਵਾ ਸਾਹਿਬ ਸੀਨੀਅਰ ਕਾਂਗਰਸ ਲੀਡਰ ਰਹੇ ਆ, ਰਹੇ ਨਹੀਂ ਹੈ, ਹੈਗੇ ਆ ਸੌਰੀ, ਤੇ ਉਹ ਕਈ ਵਾਰੀ ਇੱਥੇ ਨਜ਼ਰ ਆਏ ਆ, ਲੇਕਿਨ ਜ਼ਿਆਦਾਤਰ ਜਿਹੜੀ ਧੜੇਬੰਦੀ ਆ ਉਹ ਸਾਹਮਣੇ ਖੁੱਲ੍ਹ ਕੇ ਨਜ਼ਰ ਆ ਗਈ ਕਿ ਇੱਕ ਇੱਕ ਦਿਨ 'ਚ ਜਿਹੜੇ ਸੀਨੀਅਰ ਕਾਂਗਰਸ ਹੈਗੇ ਉਹ ਅੱਡੋ ਅੱਡੀ ਆਪਣੀਆਂ ਪ੍ਰੈਸ ਕਾਨਫਰੰਸਾਂ ਕਰਦੇ ਨਜ਼ਰ ਆਏ, ਜਿਨ੍ਹਾਂ ਵਿੱਚੋਂ ਅ, ਸਿਮਰ ਬੈਂਸ ਸਾਹਿਬ ਅ, ਰਾਜਾ ਵੜਿੰਗ ਸਾਹਿਬ ਨਾਲ ਨਜ਼ਰ ਆਏ, ਅ, ਬਲਵਿੰਦਰ ਬੈਂਸ ਸਾਹਿਬ ਜਿਹੜੇ ਵੱਡੇ ਅ, ਬੈਂਸ ਸਾਹਿਬ, ਸਿਮਰ ਬੈਂਸ ਦੇ ਵੱਡੇ ਭਾਈ ਸਾਹਿਬ ਹੈਗੇ ਆ, ਉਹ ਅਲੱਗ ਨਜ਼ਰ ਆਏ, ਤੇ ਚੰਨੀ ਸਾਹਿਬ ਤੇ ਪ੍ਰਗਟ ਸਿੰਘ ਉਹ ਆਸ਼ੂ ਨਾਲ ਬੈਠ ਕੇ ਜਿਹੜੇ ਭਾਰਤ ਭੂਸ਼ਣ ਆਸ਼ੂ ਨਾਲ ਅਲੱਗ ਪ੍ਰੈਸ ਕਾਨਫਰੰਸ ਕਰਦੇ ਨਜ਼ਰ ਆਏ। ਸੋ ਜਿਹੜੀ ਇਹ ਨਾ ਸੀਨੀਅਰ ਕਾਂਗਰਸ ਦੀ ਪਾਰਟ ਨਜ਼ਰ ਆ ਰਹੀ ਆ, ਸੇ ਇਹ ਖਦਸ਼ਾ ਇਹ ਹੈਗਾ ਇਹ ਨਾ ਹੋਏ ਇਹਨਾਂ ਦੀ ਪਾਰਟ ਕਿਤੇ ਅ, ਕੋਈ ਪਾਰਟੀ ਨੂੰ ਨੁਕਸਾਨ ਨਾ ਲੈ ਜਾਏ, ਕਿਉਂਕਿ ਇਹਦਾ ਨੀਤੀ ਮੈਂ ਤਾਂ ਐਨਾਲਿਸਿਸ ਤੁਸੀਂ ਆਪਾਂ ਕਰ ਰਹੇ ਹੈਗੇ ਆ, ਕਿਉਂਕਿ ਕਾਂਗਰਸ 'ਚ ਇਹਨਾਂ ਨੇ ਜਿੱਤੀ ਜਿਤਾਈ ਸਟੇਟ ਉਹ ਜਿੱਤੀ ਪਈ ਸੀ ਕਾਂਗਰਸ ਹਰਿਆਣੇ ਦੇ ਵਿੱਚ, ਸਾਡਾ ਗੁਆਂਢੀ ਸੂਬਾ।
ਜੀ ਜੀ ਜੀ।
ਉਹ ਬਿਲਕੁਲ ਉੱਥੋਂ ਦੀ ਏਜੰਸੀਆਂ ਤੇ ਬੀਜੇਪੀ ਨੇ ਮੰਨ ਲਿਆ ਸੀ ਕਿ ਅਸੀਂ ਹੁਣ ਦੁਬਾਰਾ ਇਸ ਵਕਤ ਨਹੀਂ ਆ ਰਹੇ, ਲੇਕਿਨ ਉਹ ਨਾਇਬ ਸਿੰਘ ਸੈਣੀ ਦੀ ਆਪਣੀ ਨਾਲ ਮਨਮੋਹਨ ਸਿੰਘ ਖੱਟੜ ਦੀ ਸਟ੍ਰੈਟਜੀ ਨਾਲ ਉਹ ਦੁਬਾਰਾ ਆ ਗਏ, ਉਹਨਾਂ ਨੂੰ ਉਮੀਦ ਨਹੀਂ ਸੀ ਕੀਤੀ।
ਹੂੰ
ਸੋ ਇਸ ਕਰਕੇ ਕਾਂਗਰਸ ਇੱਕ ਸਭ ਤੋਂ ਪੁਰਾਣੀ ਪਾਰਟੀ ਹੈਗੀ ਆ, ਆਜ਼ਾਦੀ ਤੋਂ ਪਹਿਲਾਂ ਦੀ ਇਹ ਪਾਰਟੀ ਹੈਗੀ ਹੈ।
ਹੂੰ
ਜੇ ਇਹ ਇਹਨਾਂ ਤੇ ਜੇ ਨਾ ਇਹਨਾਂ ਨੇ ਆਪਣੇ ਆਪ ਨੂੰ ਡਿਸਪਲਿਨ ਮੇਨਟੇਨ ਕੀਤਾ, ਘਰ 'ਚ ਵੀ ਜੇ ਲੜਾਈਆਂ ਹੁੰਦੀ, ਜੇ ਚੌਂਕ 'ਚ ਲੜਾਈ ਚਲੀ ਜਾਵੇ ਤੇ ਫਿਰ ਲੋਕ ਤਮਾਸ਼ਾ ਵੇਖਦੇ ਆ, ਤੇ ਫਿਰ ਲੋਕ ਇਹ ਵੀ ਵੇਖਦੇ ਆ ਕਿ ਆਪਸ 'ਚ ਹੀ ਲੜੀ ਜਾਂਦੇ ਤੇ ਕੰਮ ਅਸੀਂ ਕੀ ਲਵਾਂਗੇ ਇਹਨਾਂ ਤੋਂ।
ਹੂੰ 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 ਕੀ ਲਵਾਂਗੇ,
ਸੋ ਇਸ ਕਰਕੇ ਇਹ ਜਿਹੜੀਆਂ ਤਿੰਨੋਂ ਪਾਰਟੀਆਂ ਹੈਗੀਆਂ, ਮੁੱਖ ਮੁਕਾਬਲਾ ਜਿਹੜਾ ਮੰਨਿਆ ਜਾ ਰਿਹਾ ਆਮ ਆਦਮੀ ਪਾਰਟੀ ਤੇ ਕਾਂਗਰਸ। ਪਰ ਕਈ ਵਾਰ ਇਹ ਵੀ ਹੁੰਦੇ ਦੋ ਬਿੱਲੀਆਂ ਦੀ ਲੜਾਈ 'ਚ ਬਾਂਦਰ ਵੀ ਫਾਇਦਾ ਲੈ ਜਾਂਦਾ ਹੁੰਦਾ, ਕੋਈ ਕਹਿ ਨਹੀਂ ਸਕਦੇ ਸਿਆਸਤ 'ਚ ਕੁਛ।
ਲੈ ਜਾਓ। ਜੀ ਜੀ। ਸੋ ਅੱਜ ਦੀ ਨੌਜਵਾਨ ਪੀੜ੍ਹੀ ਲਗਾਤਾਰ ਵਿਦੇਸ਼ ਜਾਣ ਦਾ ਰੁਖ ਕਰਦੀ ਹੈ, ਚਾਹੇ ਫਿਰ ਉਹਨਾਂ ਨੂੰ ਕਿਸੇ ਵੀ ਹੱਦਾਂ ਨੂੰ ਪਾਰ ਕਿਉਂ ਨਾ ਕਰਨਾ ਪੈਣ। ਸੋ ਤਿੰਨ ਨੌਜਵਾਨਾਂ ਨੂੰ ਇੰਦਰਾ ਗਾਂਧੀ ਏਅਰਪੋਰਟ ਤੋਂ ਅਰੈਸਟ ਕੀਤਾ ਗਿਆ। ਸਰ, ਥੋੜਾ ਮਾਮਲਾ ਵਿਸਤਾਰ ਦੇ।
ਹਾਂਜੀ ਹਾਂਜੀ ਬਿਲਕੁਲ, ਤੁਸੀਂ ਆਲਰੇਡੀ ਮੈਚੁਰ ਆਬਜ਼ਰਵੇਸ਼ਨ ਦੇਤੀ ਹੈਗੀ ਹੈ ਕਿ ਇਹ ਪਤਾ ਨਹੀਂ ਇਹਨਾਂ ਦਾ ਕਰੇਜ਼ ਮੁੱਕਦਾ ਹੀ ਨਹੀਂ।
ਹੂੰ
ਚੁਤਾਲੀ ਸਾਲ ਆਪਣੇ ਇਹ ਤਿੰਨ ਮੁੰਡੇ ਸੀਗੇ ਪੰਜਾਬ ਦੇ, ਇਹ ਬਾਅਦ ਚੋਂ ਭੋਲੇ ਬਣ ਜਾਂਦੇ ਜੀ, ਮੈਂ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਬੰਦਾ ਕੋਈ ਵੀਜ਼ਾ ਲਾ ਕੇ ਦੇ ਗਿਆ, ਲੱਖਾਂ ਰੁਪਏ ਦੇ ਕੇ ਸੈਕਿੰਡ ਸੈਂਜਨ ਵੀਜ਼ਾ ਜਿਹਨੂੰ ਕਹਿ ਦਿੰਦੇ ਆ।
ਹੂੰ ਹੂੰ
ਸੈਂਜਨ ਵੀਜ਼ੇ ਹੁੰਦੇ ਜਿਨ੍ਹਾਂ ਵਿੱਚ ਅਪਰੋਕਸੀਮੇਟਲੀ ਚੌਦਾਂ ਕੁ ਕੰਟਰੀਆਂ ਨੂੰ ਕਹਿ ਦਿੰਦੇ ਆ, ਜਿਹਨੂੰ ਯੂਰਪ ਦਾ ਯੂਰਪੀਅਨ ਈ ਯੂ ਵੀਜ਼ਾ, ਜਿਹੜੇ ਯੂਰਪ ਦੇ ਮੁਲਕ ਹੈਗੇ ਉਹਨਾਂ ਦਾ ਜੁਆਇੰਟ ਵੀਜ਼ਾ, ਵਿਜ਼ਟਰ ਵੀਜ਼ਾ ਲਵਾ ਲੈਂਦੇ ਆ।
ਹੂੰ
ਤੇ ਇਹਨਾਂ ਦਾ ਅਲਟੀਮੇਟ ਏਮ ਸੀਗਾ ਸਪੇਨ ਜਾਣ ਦਾ, ਕਿ ਉੱਥੇ ਜਾ ਕੇ ਅਸੀਂ ਵੇਟਰ ਦੀ ਜੋਬ ਕਰਾਂਗੇ, ਬਹਿਰੇ ਲੱਗਾਂਗੇ।
ਜੀ। ਅੱਛਾ ਜੀ।
ਤੇ ਇਹਨਾਂ ਨੇ ਵੀਜ਼ੇ ਲਵਾਏ, ਇੱਕ ਪੈਂਤੀਆਂ ਦਾ ਸੀ, ਇੱਕ ਚੁਤਾਲੀਆਂ ਸਾਲਾਂ ਦਾ ਸੀਗਾ।
ਹੂੰ
ਤੇ ਉੱਥੇ ਜਾ ਕੇ ਜਦੋਂ ਉਹਨਾਂ ਨੇ ਚੈੱਕ ਕੀਤਾ ਵੀ ਲਿਆ ਵੀਜ਼ੇ, ਜਦੋਂ ਕੱਢੇ ਵੀਜ਼ੇ ਨਕਲੀ।
ਹੂੰ ਹੂੰ
ਬੜੀ ਅਫਸੋਸ ਵਾਲੀ ਗੱਲ ਹੁੰਦੀ ਸਾਰਿਆਂ ਵਾਸਤੇ ਕਿ ਇੱਕ ਤਾਂ ਉੱਥੇ ਆਪਣੇ ਪੈਸੇ ਇੰਨੇ ਲਾਏ, ਉਹ ਕਹਿੰਦਾ ਕਿ ਤੂੰ ਵੀਜ਼ਾ ਕਿੱਥੋਂ ਲਵਾਇਆ, ਤੂੰ ਐਮਬੈਸੀ ਚ ਲਵਾਇਆ? ਕਹਿੰਦਾ ਨਹੀਂ ਸਾਨੂੰ ਤਾਂ ਪਤਾ ਨਹੀਂ, ਇੱਕ ਸੋਨੂ ਵਾਲੀਆ ਨਾਂ ਦਾ ਬੰਦਾ, ਉਹਦੇ ਤੋਂ ਇਹਨਾਂ ਨੇ ਲੱਖਾਂ ਰੁਪਏ ਦੇ ਕੇ ਵੀਜ਼ੇ ਲਵਾਏ।
ਅੱਛਾ ਜੀ।
ਵੀਜ਼ੇ ਲਵਾਉਣ ਤੋਂ ਉੱਥੇ ਫੜ ਹੋ ਗਏ ਆਪਣੇ I G I International Airport of Indira Gandhi International Airport, New Delhi.
ਹੂੰ
ਸੋ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ, ਹਿਰਾਸਤ 'ਚ ਲੈ ਲਿਆ ਗਿਆ। ਜਿਹੜਾ ਸੋਨੂ ਵਾਲੀਆ ਉਹ ਪਹਿਲੇ ਜੇਲ੍ਹ 'ਚ ਹੈ, ਜਿਹੜੇ ਉਹਨੇ ਚੰਨ ਚਾੜੇ ਹੋਏ ਪਹਿਲੇ।
ਜੀ।
ਸੋ ਇਸ ਕਰਕੇ ਇਹ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਦੂਰ ਦਾ ਢੋਲ ਜਿਹੜਾ ਬਾਹਲਾ ਚੰਗਾ ਲੱਗਦਾ, ਉਹ ਨਾ ਇੱਧਰ ਜਾਓ ਡੰਕੀ ਰੂਟਾਂ ਤੇ ਇਹੋ ਜਿਹੇ ਗਲਤ ਵੀਜ਼ਾ ਰਹੇ, ਉੱਥੋਂ ਮੁੜ ਕੇ ਆਉਣਾ ਬਹੁਤ ਔਖਾ ਹੋ ਜਾਂਦਾ।
ਹਮ ਜੀ। ਸਰ, ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਪੰਜਾਬ ਦੇ ਮੁੱਦਿਆਂ ਦੀ। ਸੋ ਝੋਨੇ ਦੀ ਬਿਜਾਈ ਲਈ ਗੱਲ ਕੀਤੀ ਜਾਵੇ ਤਾਂ ਦਸ ਹਜ਼ਾਰ ਕਿਊਸਿਕ ਪਾਣੀ ਇਸ ਵਾਰੀ ਜ਼ਿਆਦਾ ਦਿੱਤਾ ਜਾਏਗਾ। ਬਿਆਨ ਅਸੀਂ ਨਹੀਂ ਦੇ ਰਹੇ, ਇਹ ਬਿਆਨ ਹੈ ਜਿਹੜਾ ਕਹਿ ਸਕਦੇ ਆ ਕਿ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਦਿੱਤਾ ਗਿਆ, ਜਿਹੜੇ ਕਿ ਖੇਤੀਬਾੜੀ ਮੰਤਰੀ ਨੇ।
ਹਾਂਜੀ ਹਾਂਜੀ, ਇਹ ਇਹ ਮਹੀਨਾ ਝੋਨੇ ਦੀ ਬਿਜਾਈ ਵਾਲਾ ਮਹੀਨਾ ਹੈਗਾ ਤੇ ਇਹ ਪਹਿਲਾਂ ਹੁੰਦਾ ਸੀਗਾ ਕੋਈ ਪੱਚੀ ਹਜ਼ਾਰ ਕਿਊਕਸ, ਹੁਣ ਕੋਈ ਪੈਂਤੀ ਹਜ਼ਾਰ ਦੇ ਆਸ-ਪਾਸ ਜਿਹੜਾ ਇਹਨਾਂ ਨੇ ਦਸ ਹਜ਼ਾਰ ਕਿਊਕਸ ਜਿਹੜਾ ਵਧਾ ਦਿੱਤਾ ਪਾਣੀ।
ਹੂੰ
ਉਹ ਵਧਾਉਣ ਦਾ ਇਹ ਹੈ ਕਿ ਪਹਿਲਾਂ ਨਾ ਜਿਹੜੇ ਖਾਲੇ ਸੀਗੇ, ਜਿਹੜਾ ਨਹਿਰਾਂ ਦੇ ਪਾਣੀ ਖਾਲਿਆਂ ਰਾਹੀਂ ਖੇਤਾਂ ਤੱਕ ਜਾਂਦਾ ਸੀਗਾ, ਉਹ ਪਿਛਲੀਆਂ ਸਰਕਾਰਾਂ ਨੇ ਕੁਝ ਸਿਆਸੀ ਕਾਰਨ, ਸਿਆਸੀ ਕਾਰਨਾਂ ਨਹੀਂ, ਆਪਣੇ ਬੰਦਿਆਂ ਨੂੰ ਖੁਸ਼-ਖਸ਼ ਕਰਦੇ ਲੋਕਾਂ ਨੇ ਕਬਜ਼ੇ ਕਬਜ਼ੇ ਕੀਤੇ ਹੋਏ ਸੀਗੇ।
ਹੂੰ ਜੀ
ਇੱਕ ਇੱਕ ਫਿਰ ਪੰਜਾਬ ਦੀ ਮਾਨ ਸਰਕਾਰ ਨੇ ਇੱਕ ਵਾਰੀ ਕੰਮ ਚੰਗਾ ਕਰਤਾ ਕਿ ਖਾਲਿਆਂ ਤੋਂ ਕਬਜ਼ੇ ਚੱਕ ਕੇ ਜਾਂ ਉਹਨਾਂ 'ਚ ਗਾਦ ਪਈ ਹੋਈ ਸੀਗੀ ਜਾਂ ਗੰਦ ਪਿਆ ਹੋਇਆ ਸੀਗਾ ਜਾਂ ਉਹ ਬਿਲਕੁਲ ਪੱਤੇ ਪੁੱਤੇ ਜਾਂ ਜੋ ਗੰਦ ਬਲਾ ਸੀਗਾ ਜਾਮ ਸੀਗੇ, ਉਹ ਖਾਲਿਆਂ ਨੂੰ ਕਲੀਅਰ ਕਰਕੇ, ਖਾਲਾਂ ਨੂੰ ਕਲੀਅਰ ਕਰਕੇ ਨਹਿਰਾਂ ਦਾ ਜਿਹੜਾ ਪਾਣੀ ਆ, ਉਹ ਨਹਿਰਾਂ ਦਾ ਪਾਣੀ ਤਾਂ ਕਿ ਜਿਹੜਾ ਆਪਣਾ ਜ਼ਮੀਨੀ ਪਾਣੀ ਦਾ ਲੈਵਲ ਆ ਉਹ ਵੱਧ ਜਾਏ, ਉਹ ਨਹਿਰਾਂ ਦਾ ਪਾਣੀ ਹੈ ਉਹ ਡਾਇਰੈਕਟ ਜਿਹੜੇ ਖੇਤਾਂ ਤੱਕ ਪਹੁੰਚੇ।
ਅੱਛਾ ਜੀ
ਉਹਦੇ 'ਚ ਇਹ ਵੱਡੀ ਡਿਵੈਲਪਮੈਂਟ ਹੋਈ। ਨਹਿਰਾਂ ਦਾ ਜਿਹੜਾ ਪਾਣੀ ਆ ਖੇਤਾਂ ਤੱਕ ਪਹੁੰਚਾਉਣ ਲਈ ਇਹ ਜਿਹੜਾ ਮਾਨ ਸਰਕਾਰ ਦੀ ਇੱਕ ਚੰਗਾ ਇੱਕ ਕਦਮ ਰਿਹਾ। ਤੇ ਹੁਣ ਜਿਹੜਾ ਦਸ ਹਜ਼ਾਰ ਕਿਊਸਕ ਜਿਹੜਾ ਪਾਣੀ ਝੋਨੇ ਝੋਨੇ ਦੀ ਬਿਜਾਈ ਨੂੰ ਲੈ ਕੇ, ਕਿਉਂਕਿ ਝੋਨੇ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ, ਉਹ ਦਸ ਹਜ਼ਾਰ ਕਿਊਸਕ ਤੁਹਾਡੀ ਇਨਫੋਰਮੇਸ਼ਨ ਤੇ ਹੋਮਵਰਕ ਬਿਲਕੁਲ ਠੀਕ ਹੈਗਾ, ਉਹ ਅਪਰੂਵ ਹੋ ਗਿਆ ਹੈਗਾ ਪੰਜਾਬ ਸਰਕਾਰ ਵੱਲੋਂ।
ਹੂੰ ਜੀ। ਸਰ, ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਨਸ਼ਾ ਲਗਾਤਾਰ ਵੱਧਦਾ ਜਾ ਰਿਹਾ। ਜੇਕਰ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਡਰੱਗ ਰੈਕੇਟ ਚਲਾਉਣ ਲੱਗ ਜਾਣ ਫਿਰ ਕੀ ਹੋਏਗਾ? ਕਿਉਂਕਿ ਇੱਕ ਅਪਡੇਟ ਸਾਹਮਣੇ ਆਈ ਹੈ ਕਿ ਦੋ ਪੁਲਿਸ ਮੁਲਾਜ਼ਮ ਨੇ ਜਿਹੜੇ ਤਿੰਨ ਹਵਾਲਾਤੀਆਂ ਦੇ ਨਾਲ ਉਹਨਾਂ ਤੇ ਕੇਸ ਪਿਆ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਇਹ ਇਲਜ਼ਾਮ ਲੱਗੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਡਰੱਗ ਰੈਕੇਟ ਚਲਾਇਆ ਸੀ।
ਆ ਠੀਕ ਹੈ, ਤੁਹਾਡੀ ਜੀ ਇਨਫੋਰਮੇਸ਼ਨ ਪ੍ਰੋਫੈਸ਼ਨਲੀ ਕਰੈਕਟ ਹੈਗੀ ਆ ਕਿ ਦੋ ਪੁਲਿਸ ਵਾਲੇ, ਇੱਕ ਏਐਸਆਈ ਸੀਗਾ, ਇੱਕ ਹੈੱਡ ਕਾਂਸਟੇਬਲ ਸੀਗਾ, ਰੂਪਨਗਰ ਦੀ ਜੇਲ੍ਹ ਦੇ ਵਿੱਚ ਇਹ ਸਪਲਾਈ ਕਰਦੇ ਸੀਗੇ ਗਾਂਜਾ,
ਹੂੰ ਜੀ
ਤੰਬਾਕੂ, ਹੋਰ ਜਿਹੜੇ ਕੰਟਰਾਬੈਂਡਸ ਕਹਿੰਦੇ ਅੰਗਰੇਜ਼ੀ ਦੇ ਵਿੱਚ ਨਸ਼ੇ,
ਹੂੰ ਨਸ਼ੇ,
ਉਹ ਇਹ ਸਪਲਾਈ ਕਰਦੇ ਸੀ। ਵਿੱਚੋਂ ਚਿੱਟੇ ਦੀ ਵੀ ਇਨਫੋਰਮੇਸ਼ਨ ਆਈ ਆ ਤੇ ਉੱਥੇ ਜਿਹੜੇ ਤਿੰਨ ਕੈਦੀ ਸੀਗੇ ਉਹ ਵੀ ਰਲੇ ਹੋਏ ਸੀ ਨਾਲ।
ਹੂੰ ਹੂੰ
ਉਹ ਇਹਨਾਂ ਨੇ ਇਹਨਾਂ ਤੇ ਇੰਟੈਲੀਜੈਂਸ ਰੱਖੀ ਪੁਲਿਸ ਨੇ ਤੇ ਉਦੋਂ ਬਾਅਦ ਇਹਨਾਂ ਨੂੰ ਰੰਗੇ ਹੱਥੀਂ ਫੜਿਆ ਤੇ ਕੁਝ ਬੰਦੇ ਹੋਰ ਇਨਵੋਲਵ ਹੈਗੇ ਆ, ਉਹ ਭੱਜੇ ਹੋਏ ਆ, ਉਹ ਹਾਲੇ ਟਰੇਸ ਨਹੀਂ ਹੋਏ।
ਹੂੰ
ਫਿਲਹਾਲ ਦੋ ਪੁਲਿਸ ਵਾਲੇ ਪੰਜਾਬ ਦੇ, ਤਿੰਨ ਜਿਹੜੇ ਉੱਥੇ ਕੈਦੀ ਕਹਿ ਲਓ, ਹਵਾਲਾਤੀ ਕਹਿ ਲਓ, ਉਹ ਨਾਲ ਉਹਨਾਂ ਨੂੰ ਕਨਫਾਈਨ ਕਰਕੇ ਉਹਨਾਂ ਤੇ ਪਰਚਾ ਦਰਜ ਐਨਡੀਪੀਐਸ ਦਾ, ਉਹਨਾਂ ਨੂੰ ਆਪਣਾ ਜਿਹੜੀ ਫਰਦਰ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਹੋ ਸਕਦਾ ਕਿ ਉਹ ਪੁਲਿਸ ਵਾਲੇ ਸਸਪੈਂਡ ਆ, ਆਟੋਮੈਟਿਕ ਜੋ ਪਰਚਾ ਦਰਜ ਹੋ ਕੇ ਸਸਪੈਂਡ ਹੋ ਜਾਣਗੇ।
ਹੂੰ ਜੀ ਹੋ ਜਾਣਗੇ ਜੀ। ਸਰ, ਜੇ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ, ਤਾਪਮਾਨ ਲਗਾਤਾਰ ਵੱਧਦਾ ਜਾ ਰਿਹਾ। ਆਮ ਲੋਕਾਂ ਦੇ ਨਾਲ ਜਦੋਂ ਅਸੀਂ ਵਿਚਰਦੇ ਹਾਂ, ਗੱਲਬਾਤ ਕਰਦੇ ਹਾਂ, ਜਿਹੜੇ ਸਿਆਣੇ ਬਜ਼ੁਰਗ ਨੇ ਉਹਨਾਂ ਦਾ ਇਹ ਕਹਿਣਾ ਕਿ ਪਹਿਲਾਂ ਬਹੁਤ ਦਰਖਤ ਹੁੰਦੇ ਸੀ, ਆਕਸੀਜਨ ਬੜੀ ਖੁੱਲ੍ਹੀ ਸੀ, ਸੋ ਇੰਨੀ ਗਰਮੀ ਮਹਿਸੂਸ ਨਹੀਂ ਸੀ ਹੁੰਦੀ। ਸੋ ਇੱਕ ਆਦੇਸ਼ ਨੇ ਜਿਹੜੇ ਹਾਈ ਕੋਰਟ ਵੱਲੋਂ ਦਿੱਤੇ ਗਏ ਸੀ ਕਿ ਸੌ ਸਾਲ ਪੁਰਾਣੇ ਰੁੱਖ ਨਹੀਂ ਵੱਢਣੇ ਚਾਹੀਦੇ, ਇਲੀਗਲੀ ਕਾਰਵਾਈ ਕੀਤੀ ਜਾਏਗੀ, ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਸੋ ਸੌ ਸਾਲ ਪੁਰਾਣੇ ਰੁੱਖ ਨੇ ਜਿਹੜੇ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਵੱਢੇ ਗਏ ਨੇ, ਕੀ ਅਪਡੇਟ ਉਹਦੇ 'ਚ?
ਤੁਸੀਂ ਪਹਿਲੇ ਹੀ ਬਹੁਤ ਵਧੀਆ ਜਿਹੜੀ ਆਪਣੇ ਆਪ 'ਚ ਬੜਾ ਸੈਂਸਿਟੀਵਿਟੀ, ਬੜੀ ਬਹੁਤ ਸੰਜੀਦਗੀ ਨਾਲ ਇਸ ਇਸ਼ੂ ਨੂੰ ਡਿਸਕਸ ਆਪਣੇ ਪਹਿਲੇ ਪਹਿਰੇ 'ਚ ਬੜਾ ਵਧੀਆ ਕੀਤਾ ਕਿ ਪੁਰਾਣੇ ਜ਼ਮਾਨੇ ਵਿੱਚ ਰੁੱਖਾਂ ਕਰਕੇ ਕਿੰਨਾ ਵਧੀਆ ਮਾਹੌਲ ਹੁੰਦਾ ਸੀਗਾ। ਹੁਣ ਲੇਟੈਸਟ ਰਿਸਰਚ ਆ ਰਹੀ ਹੈ, ਕੱਲ੍ਹ ਵੀ ਰਿਸਰਚ ਸੈਂਟਰ ਗਵਰਨਮੈਂਟ ਦੀ ਆਈ ਸੀਗੀ ਕਿ ਪੰਜਾਬ ਤੇ ਹਰਿਆਣੇ ਦੀਆਂ ਇਨਸਾਨਾਂ ਦੀ, ਪੰਜਾਬ ਦੀ ਉਮਰ ਸਾਢੇ ਚਾਰ ਸਾਲ ਇਨਸਾਨ ਦੀ ਘੱਟ ਘੱਟ ਘਟੂਗੀ, ਹਰਿਆਣੇ ਦੀ ਘਟੂਗੀ ਪੰਜ ਸਾਲ ਤੇ ਇੱਕ ਮਹੀਨਾ।
ਹੂੰ ਹੂੰ ਅੱਛਾ ਜੀ, ਠੀਕ ਹੈ ਜੀ।
ਇਹ ਸੈਂਟਰਲ ਗਵਰਨਮੈਂਟ ਦਾ ਇਨਵਾਇਰਨਮੈਂਟ ਦਾ ਇੱਕ ਅਦਾਰਾ ਹੈਗਾ, ਉਹਨੇ ਰਿਸਰਚ ਕਰਕੇ ਦੱਸਤਾ।
ਹੂੰ
ਫਿਰ ਅੱਜ ਵੀ ਕਿਸੇ ਇਨਵਾਇਰਮੈਂਟਲਿਸਟ ਨੇ ਇਹ ਗੱਲ ਕੀਤੀ ਸੀ ਕਿ ਉਮਰਾਂ ਘਟਣਗੀਆਂ। ਲੋਕ, ਜੇ ਤੁਸੀਂ ਦਮੇ ਬਾਰੇ ਸੁਣਿਆ ਹੋਵੇ ਕਿ ਕੀ ਹਾਲ ਹੁੰਦਾ ਜਦੋਂ ਦਮੇ ਦਾ ਅਟੈਕ ਆਉਂਦਾ ਕਿਸੇ ਨੂੰ, ਨਿਆਣੇ ਵੀ ਕਈ ਵਾਰ ਦਮੇ ਦੀ ਉਹ 'ਚ ਆਏ ਹੋਏ ਆ, ਛੋਟੇ ਛੋਟੇ ਨਿਆਣੇ।
ਹੂੰ ਜੀ, ਅਟੈਕ ਆਉਂਦਾ ਜੀ।
ਸੋ ਇਸ ਕਰਕੇ ਇਹ ਜਿਹੜਾ ਇਹਨਾਂ ਨੂੰ ਪਹਿਲਾਂ ਡਾਇਰੈਕਸ਼ਨ ਸੀਗੀ ਕਿ ਤੁਸੀਂ ਸੰਗਰੂਰ, ਜਿਸ ਮਿਸਟਰ ਸੇਖੋਂ ਹੈਗੇ, ਜਗਸੀਰ ਸੇਖੋਂ, ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਵੀ ਸਾਡੇ ਸੰਗਰੂਰ ਨੂੰ ਬਖਸ਼ੋ, ਇਹ ਇਲਾਕਾ ਵੀ ਸੀਐਮ ਮਾਨ ਦਾ ਤੇ ਇਹ ਲੋਕ ਬਾਜ ਨਹੀਂ ਆਉਂਦੇ। ਇਹ ਕੰਡੀਸ਼ਨ ਹੈ ਕਿ ਸਾਡੇ ਵੈਸੇ ਵੀ ਜਿਹੜੇ ਇੰਟਰਨੈਸ਼ਨਲ ਨੋਰਮਸ ਇਹ ਕਹਿੰਦੇ ਆ ਕਿ ਕਿਸੇ ਵੀ ਜਗ੍ਹਾ ਦੇ ਚੌਗਿਰਦੇ ਨੂੰ ਬਚਾਉਣ ਲਈ ਤੇਤੀ ਪਰਸੈਂਟ ਗ੍ਰੀਨ ਕਵਰ ਹੋਣਾ ਜ਼ਰੂਰੀ ਹੈ, ਔਰ ਸਾਡੇ ਸੂਬੇ ਦਾ ਜਿਹੜਾ ਕਵਰ ਤੇਤੀ ਪਰਸੈਂਟ ਕੀ ਵੀਹ ਪਰਸੈਂਟ ਕੀ ਪੰਦਰਾਂ ਪਰਸੈਂਟ ਵੀ ਘੱਟ ਆ।
ਹੂੰ ਹੂੰ
ਤੋ ਇਸ ਕਰਕੇ ਉੱਥੋਂ ਦੇ ਜਿਹੜਾ ਈਵਨ ਛੱਡੋ ਜੀ, ਸਰਕਾਰੀ ਹਸਪਤਾਲ ਸ਼ਹਿਰ ਦੇ ਵਿੱਚ ਸਿਵਲ ਹਸਪਤਾਲ, ਉੱਥੇ ਇਹ ਧੜਾ ਧੜ ਲੱਗੇ ਹੋਏ ਸੀਗੇ ਰੁੱਖ ਕੱਟਣ ਵਾਸਤੇ, ਪੁਰਾਣੇ ਪੁਰਾਣੇ ਸੌ ਸੌ ਸਾਲ ਪੁਰਾਣੇ।
ਹੂੰ
ਵੈਸੇ ਤਾਂ ਰੁੱਖ ਕੋਈ ਵੀ ਨਹੀਂ ਕੱਟ ਸਕਦਾ, ਮਨਾ ਹੀ ਆ।
ਮਨਾ ਹੀ ਹੈ
ਇੱਥੋਂ ਤੱਕ ਵੀ ਇਹ ਗੱਲ ਚੱਲਦੀ ਵੀ ਕਿ ਪੰਜਾਬ ਦੇ ਵਿੱਚ census, you must have understand, survey ਤੇ ਸੈਂਸਸ 'ਚ ਫਰਕ ਹੁੰਦਾ।
ਜੀ
ਸੈਂਸਸ ਜਿਹੜਾ ਹੁੰਦਾ ਇੱਕ ਆਫੀਸ਼ੀਅਲ ਇੱਕ ਡਾਟਾ ਹੁੰਦਾ, ਤੇ ਸੈਂਸਸ ਸੈਂਸਸ ਦੀ ਮੰਗ ਕਰ ਰਹੇ, ਇੱਥੇ ਆਟੋਮੈਟਿਕ ਚਿਪਸ ਲਗਾਉਣ ਦੀ ਵੀ ਮੰਗ ਕਰ ਰਹੇ ਤਾਂ ਕਿ ਰੁੱਖ ਨੂੰ ਜੇ ਕੋਈ ਹੱਥ ਲਾਵੇ ਤੇ ਉਹ ਫਟਾਫਟ ਪਤਾ ਲੱਗ ਜਾਵੇ ਅਥਾਰਟੀਜ਼ ਨੂੰ ਕੋਈ ਰੁੱਖ ਚੋਰੀ ਨਾਲ ਵੱਢਦਾ ਤਾਂ ਨਹੀਂ ਪਿਆ।
ਜੀ,
ਸੋ ਹਾਈ ਕੋਰਟ ਨੇ ਹੁਣ ਜੁਲਾਈ ਦੇ ਮਹੀਨੇ ਨਾਲ, ਤੁਸੀਂ ਉਹ ਮੈਨੂੰ ਦੱਸਿਆ ਕਿ ਜੁਲਾਈ ਦੇ ਮਹੀਨੇ 'ਚ ਉਹਨਾਂ ਨੇ ਸੰਮਨ ਕਰ ਲਿਆ ਵੀ ਤੁਸੀਂ ਇਹ ਕਿਹੜੀ ਕਪੈਸਿਟੀ ਨਾਲ ਜਿਹੜੇ ਰੁੱਖ ਉੱਥੇ ਵੱਢਣੇ ਸ਼ੁਰੂ ਕਰਤੇ ਹੈਗੇ ਆ।
ਕਰ ਦਿੱਤੇ ਨੇ
ਫੋਟੋਗ੍ਰਾਫ ਸਭ ਚੀਜ਼ਾਂ ਜਿਹੜੇ ਉੱਥੋਂ ਦੇ ਐਨ ਜੀ ਓਜ਼ ਹੈਗੇ ਆ ਔਰ ਉੱਥੋਂ ਦੇ ਚੁਗਰਦੇ ਦੇ ਲਈ ਕੰਮ ਕਰਦੇ ਪਏ, ਪਰਿਆਵਰਨ ਲਈ ਕੰਮ ਕਰ ਰਹੇ ਆ, ਉਹਨਾਂ ਨੇ ਹਾਈ ਕੋਰਟ ਤੋਂ ਇਹਨਾਂ ਜਿਹੜੇ ਬੰਦਿਆਂ ਨੂੰ ਖਿੱਚਤਾ।
ਜੀ। ਸਰ, ਅਬੋਹਰ ਦੇ ਵਿੱਚ ਮਿਰਚਾਂ ਦੇ ਪਲਾਂਟ ਦੇ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ, ਕੀ ਲੱਗਦਾ ਕਿ ਫਾਇਦੇ ਹੋਣਗੇ, ਕਿ ਇੰਪੋਰਟ ਐਕਸਪੋਰਟ ਵਧੇਗਾ ਜਾਂ ਫਿਰ ਲੋਕਾਂ ਨੂੰ ਨੌਕਰੀਆਂ ਮਿਲਣ ਦੀ ਕੋਈ ਸੰਭਾਵਨਾ ਹੈ, ਯਾਨੀ ਕਿ ਬੇਰੁਜ਼ਗਾਰੀ ਘਟ ਸਕਦੀ ਹੈ?
ਹਾਂ ਜੀ, ਤੁਸੀਂ ਡਿਵੈਲਪਮੈਂਟਲ ਸਟੋਰੀ ਨਾਲ ਸੰਬੰਧਿਤ ਕੁਐਸਚਨ ਕਰ ਲਿਆ ਬੜਾ, ਕਿਉਂਕਿ ਐਗਰੀਕਲਚਰ ਨਾਲ ਰਿਲੇਟਡ ਆਪਾਂ ਕੀਤਾ, ਐਨਵਾਇਰਮੈਂਟ ਦਾ ਵੀ ਕਰ ਲਿਆ। ਹੁਣ ਤੁਸੀਂ ਹੋਰ ਇਹ ਡਿਵੈਲਪਮੈਂਟਲ ਐਗਰੀਕਲਚਰ ਸਟੋਰੀ ਹੈਗੀ ਹੈ, ਇਹਦੇ ਵਿੱਚ ਅ- ਅਬੋਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਸਰਕਾਰ ਨੇ ਪ੍ਰੋਜੈਕਟ ਪਾਸ ਕੀਤਾ chilli chilli processing unit.
ਜੀ।
Chilli ਦਾ ਮਤਲਬ ਮਿਰਚਾਂ ਨੂੰ ਪ੍ਰੋਸੈਸ ਕਰਦਾ, process in a very modern manner, ਜਿਹੜਾ ਬਿਲਕੁਲ ਵਧੀਆ ਤਰੀਕੇ ਦੇ ਨਾਲ ਉੱਥੇ ਅ, ਕਈ ਸ- ਅ, ਸੈਂਕੜਿਆਂ ਗਜ਼ਾਂ ਦੇ ਵਿੱਚ ਉਹਦੇ ਵਿੱਚ ਲੰਮਾ ਚੌੜਾ ਮਾਡਰਨ ਚਿੱਲੀ ਪ੍ਰੋਸੈਸਿੰਗ ਯੂਨਿਟ ਲੱਗਣ ਜਾ ਰਿਹਾ, ਜਿਹੜਾ ਸਤੰਬਰ 'ਚ ਸ਼ੁਰੂ ਹੋ ਜਾਏਗਾ।
ਹੂੰ
ਉਹਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜ ਟਨ ਇੱਕ ਘੰਟੇ 'ਚੋਂ ਮਿਰਚਾਂ ਨੂੰ ਪ੍ਰੋਸੈਸ ਕਰ ਦੂਗਾ, ਪ੍ਰੋਸੈਸ ਨੂੰ ਮਤਲਬ ਮੋਡੀਫਾਈ ਕਰ ਦੂਗਾ, ਜੇ ਉਹਦੇ 'ਚ ਕੋਈ ਇਨਫੈਕਸ਼ਨ ਹੈਗੀ ਬਾਹਰ ਕੱਢ ਦੂਗਾ, ਜਿਹੜੀ ਖਰਾਬ ਉਹਨੂੰ ਰੈਕਟੀਫਾਈ ਕਰ ਕਰ ਦੂਗਾ, ਖਤਮ ਕਰ ਦੂਗਾ। ਇਨਫ- ਕਿਉਂਕਿ ਇਹ ਪੰਜਾਬ ਐਗਰੋ ਜਿਹੜੀ ਇੰਡਸਟਰੀ ਹੈਗੀ, ਉਹਨੂੰ ਪ੍ਰਮੋਟ ਕਰਨ ਦਾ ਇੱਕ ਮਹਿਕਮਾ, ਉਹਦੇ ਵੱਲੋਂ ਪੰਜਾਬ ਸਰਕਾਰ ਨੇ ਇਹ ਪ੍ਰੋਜੈਕਟ ਅਪਰੂਵ ਕਰਕੇ ਉੱਥੇ ਦੀ ਕੰਮ ਸ਼ੁਰੂ ਹੋ ਚੁੱਕਾ। ਤੇ ਇਹਨਾਂ ਦਾ ਮਕਸਦ ਇਹੀ ਹੋਏਗਾ ਕਿ ਪੰਜਾਬ ਦੀਆਂ ਜਿਹੜੀ ਮਿਰਚ ਆ, ਜਿਹੜੇ ਜਿਹੜੇ ਪੰਜਾਬ ਤੇ ਉਸ ਇਲਾਕੇ 'ਚ ਮਿਰਚ ਬਹੁਤ ਹੁੰਦੀ ਹੈ, ਤੇ ਉਹ ਪ੍ਰੋਸੈਸ ਕਰਕੇ ਇਹਨੂੰ ਐਕਸਪੋਰਟ ਕੀਤਾ ਜਾਏ, ਮੁਲਕੋਂ ਬਾਹਰ ਭੇਜਿਆ ਜਾਏ, ਤਾਂ ਜੋ ਕਿਸਾਨਾਂ ਦੀ ਆਮਦਨ 'ਚ ਵਾਧਾ ਕੀਤਾ ਜਾਏ, ਨਾਲੇ ਡਿਵਰਸੀਫਿਕੇਸ਼ਨ ਵੱਲ ਵੀ ਕਿਸਾਨਾਂ ਦਾ ਰੁਝਾਨ ਜਾਵੇ।
ਹੂੰ
ਇੱਕ ਝੋਨੇ ਤੇ ਕਣਕ ਦੇ ਮਗਰ ਲੱਗ ਲੱਗ ਕੇ ਜ਼ਮੀਨਾਂ ਦਾ ਇਹਨਾਂ ਨੇ ਕੰਮ ਨੁਕਸਾਨੀਆਂ, ਕ- ਜ਼ਮੀਨ ਦਾ ਪਾਣੀਆਂ ਦਾ ਪੱਧਰ ਥੱਲੇ ਹੋਇਆ। ਸੋ ਇਹ ਜੇ ਕ- ਕਾਮਯਾਬ ਇਹ ਪ੍ਰੋਜੈਕਟ ਹੁੰਦਾ ਤਾਂ ਮੇਰਾ ਖਿਆਲ ਹੈ ਇਹ ਇੱਕ ਬਹੁਤ ਬਾਹਰ ਜਿਹੜੇ ਜਾਣ ਦੇ ਚੱਕਰਾਂ 'ਚ ਲੱਖਾਂ ਗਵਾਉਂਦੇ ਆ ਲੋਕ, ਉਹ ਆਪਣਾ ਆਪਣੇ ਖੁਦ ਦੇ ਪ੍ਰੋਜੈਕਟਸ ਵੀ ਲਾ ਸਕਣਗੇ।
ਹੂੰ ਸਰ, ਹੁਣ ਅਸੀਂ ਗੱਲ ਕਰ ਲੈਂਦੇ ਹਾਂ ਐਮਪੀ ਅੰਮ੍ਰਿਤਪਾਲ ਦੇ ਚਾਚਾ ਜੀ ਦੀ। ਸੋ ਜੇਲ੍ਹ ਦੇ ਵਿੱਚ ਬੰਦ ਨੇ ਕਾਫੀ ਲੰਮੇ ਸਮੇਂ ਤੋਂ, ਸੋ ਸਿਹਤ ਵਿਗੜੀ ਹੈ, ਏਮਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਐਡਮਿਟ ਕੀਤਾ ਗਿਆ, ਪਰ ਐਡਮਿਟ ਹੋਣ ਤੋਂ ਪਹਿਲਾਂ ਉਹਨਾਂ ਨੇ ਕੋਈ ਸ਼ਰਤਾਂ ਰੱਖੀਆਂ ਨੇ ਕਿ ਮੈਂ ਆਪਣਾ ਟ੍ਰੀਟਮੈਂਟ ਨਹੀਂ ਲੈਣਾ। ਇਸ ਮੈਟਰ ਬਾਰੇ ਥੋੜਾ ਜਿਹਾ ਐਕਸਪਲੇਨ ਕਰੋ।
ਹਾਂਜੀ, ਇਹ ਅੰਮ੍ਰਿਤਪਾਲ ਸਿੰਘ ਸਾਹਿਬ ਐਮਪੀ ਬਣ ਗਏ ਸੀ ਖਡੂਰ ਸਾਹਿਬ ਤੋਂ, ਤੇ ਮੁੜ ਕੇ ਇਹਦੇ ਸਾਥੀਆਂ ਸਮੇਤ ਇਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ।
ਹੂੰ
ਤੇ ਫਿਰ ਇਹ ਬ- ਬ- ਉੱਥੋਂ ਜਿੱਤ ਗਏ ਖਡੂਰ ਸਾਹਿਬ ਤੋਂ, ਪੰਥਕ ਹਲਕਿਆਂ ਦੇ ਵਿੱਚ ਵਾਹਵਾ ਨਾਮ ਇਹਨਾਂ ਨਾਮ ਨਾਮ ਇਹਨਾਂ ਨੇ ਬਣਾ ਲਿਆ। ਤੇ ਇਹਨਾਂ ਦੇ ਚਾਚਾ ਹੀ ਜਿਹੜੇ ਹੈਗੇ ਹਰਪਾਲ ਸਿੰਘ ਸਾਹਿਬ, ਕੋ ਪਚਵੰਜਾ ਛਪੰਜਾ ਸਾਲ ਦੀ ਉਹਨਾਂ ਦੀ ਉਮਰ ਹੈ, ਉਹ ਬਠਿੰਡੇ ਜੇਲ੍ਹ 'ਚ ਸੀਗੇ ਬੰਦ, ਤੇ ਉਹਨਾਂ ਨੂੰ ਥੋੜ੍ਹੀ ਜਿਹੀ ਉਹਨੇ ਯੂਰੀਨੇਸ਼ਨ ਇਨਫੈਕਸ਼ਨ ਦੀ ਪ੍ਰੋਬਲਮ ਸੀਗੀ, ਤੇ ਉਹ ਉਹਨਾਂ ਨੂੰ ਪੁਲਿਸ ਨੇ, ਜੇਲ੍ਹ ਅਥਾਰਟੀਜ਼ ਨੇ ਏਮਸ ਜਿਹੜਾ ਬਠਿੰਡੇ ਦੇ ਵਿੱਚ ਖੁੱਲਿਆ ਹੋਇਆ, All India Institute of Medical Sciences, ਉੱਥੇ ਲੈ ਕੇ ਜਾਇਆ ਗਿਆ।
ਹੂੰ ਹੂੰ ਜੀ। ਹੂੰ
ਤੇ ਉੱਥੇ ਉਹਨਾਂ ਨੇ ਕਿਹਾ ਬਈ ਮੈਂ ਆਪਣਾ ਇਲਾਜ ਨਹੀਂ ਕਰਾਉਣਾ। ਉਹ ਕਹਿੰਦਾ ਕਿਉਂ ਨਹੀਂ ਕਰਾਉਣਾ? ਕਹਿੰਦਾ ਤੁਸੀਂ ਜੇਲ੍ਹ 'ਚ ਮੇਰੇ ਨਾਲ ਐਟਰੋਸਿਟੀ ਕਰਦੇ ਹੋ, ਵਧੀਕੀਆਂ ਕਰਦੇ ਹੋ।
ਹੂੰ
ਵਿੱਤੀ ਵਧੀਕੀ ਇਹ ਕਰਦੇ ਆ, ਕਦੇ ਤੇ ਕੀ ਚਾਹੀਦਾ ਤਾਂ ਤੁਹਾਨੂੰ ਜੇਲ੍ਹ 'ਚ? ਕਹਿੰਦਾ ਇੱਕ ਤਾਂ ਤੁਸੀਂ ਸ਼ੀਸ਼ੇ ਰਾਹੀਂ ਮੇਰੀ ਗੱਲ ਕਰਾਉਂਦੇ ਹੋ ਮੇਰੇ ਰਿਸ਼ਤੇਦਾਰਾਂ ਨਾਲ, ਉੱਤੇ ਲਾਊਡ ਸਪੀਕਰ ਲੱਗਾ ਹੁੰਦਾ, ਜਿਹੜੀ ਗੱਲ ਉਹ ਰਿਕਾਰਡ ਹੁੰਦੀ ਆ, ਕੀ ਅਸੀਂ ਗੱਲ ਕਰਨੀ ਪਰਿਵਾਰ ਦੇ ਨਾਲ।
ਜੀ ਜੀ। ਹੂੰ
ਦੂਜੀ ਮੇਰੇ ਬੱਚਿਆਂ ਨਾਲ ਮੇਰੀ ਗੱਲ ਨਹੀਂ ਹੋਣ ਦਿੰਦੇ, ਕੈਨੇਡਾ 'ਚ ਮੇਰੇ ਨਿਆਣੇ ਆ।
ਹੂੰ
ਸੋ ਇਸ ਇਹਦੇ ਵਿਰੋਧ 'ਚ ਕਹਿੰਦਾ ਮੈਂ ਇਲਾਜ ਨਹੀਂ ਕਰਾਉਣਾ। ਡੇਢ ਘੰਟੇ ਦੀ ਜੱਦੋ-ਜਹਿਦ ਨਾਲ ਉਹ ਫਿਰ ਜੇਲ੍ਹ ਅਥਾਰਟੀਆਂ ਨੂੰ ਵਾਪਸ ਉਹਨਾਂ ਨੂੰ ਜੇਲ੍ਹ 'ਚ ਲੈ ਕੇ ਜਾਣਾ ਪਿਆ।
ਹੂੰ
ਔਰ he was a temporarily admitted, ਥੋੜੀ ਦੇਰ ਵਾਸਤੇ ਐਡਮਿਟਡ, ਡੂਢ ਕੁ ਘੰਟੇ ਵਾਸਤੇ ਹੋਏ ਸੀਗੇ, ਲੇਕਿਨ ਉਹਦੀ ਜਿੱਦ ਕਰਕੇ ਉਹਨਾਂ ਦੀ ਵਾਪਸ ਜੇਲ੍ਹ 'ਚ ਲੈ ਕੇ ਜਾਣਾ ਪਿਆ।
ਮਤਲਬ ਐਡਮਿਟ ਨਹੀਂ ਕੀਤਾ ਗਿਆ ਉਹਨਾਂ ਨੂੰ? ਓਕੇ, ਠੀਕ ਹੈ ਜੀ।
ਔਰ ਇਹ ਜਿਹੜੀ ਇੰਟਰਨੈਸ਼ਨਲ ਜਾਂ ਆਪਣਾ ਜਿਹੜਾ ਹੋਰ ਵੀ ਜਿਹੜਾ ਨੈਸ਼ਨਲ ਮੀਡੀਆ ਹੈਗਾ, ਉਹਨਾਂ ਨੇ ਇਸ ਖਬਰ ਨੂੰ ਬਹੁਤਾ ਧਿਆਨ ਦਿੱਤਾ ਨਹੀਂ। ਔਰ ਤੁਸੀਂ ਮੈਨੂੰ ਸੁਜੈਸਟ ਕੀਤਾ ਸੀ ਇਹ ਹੋਣਾ ਚਾਹੀਦਾ ਤੇ ਮੇਰੇ ਧਿਆਨ 'ਚ ਤੁਸੀਂ ਲਿਆਂਦਾ, ਤਾਂ ਕਿਉਂਕਿ ਇਹ ਸਿੱਖ ਸਫਾਂ ਦੇ ਵਿੱਚ ਇੱਕ ਬੜੀ ਇੱਕ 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 ਖਿੱਚਵੀਂ ਖਬਰ ਹੈਗੀ ਆ ਪੰਥਕ ਸਫਾਂ ਦੇ ਵਿੱਚ, ਸਿੱਖ ਜਗਤ ਦੇ ਵਿੱਚ।
ਹੂੰ ਜੀ, ਪੰਜਾਬ ਦੇ ਵਿੱਚ ਪੋਲਿਟਿਕਸ ਹੈ ਜਿਹੜੀ ਥੋੜੀ ਜਿਹੀ ਗਰਮਾਈ ਹੋਈ ਹੈ। ਪੰਜਾਬ ਸਰਕਾਰ ਨੇ ਫੈਸਲਾ ਲਿਆ ਦਰਅਸਲ ਬਜਰੀ ਦੇ ਕ੍ਰਸ਼ਰਸ ਨੂੰ ਲੈ ਕੇ। ਬਜਰੀ ਦੇ ਕ੍ਰਸ਼ਰਸ ਦੇ ਜਿਹੜੇ ਕਿਤੇ ਨਾ ਕਿਤੇ ਖਬਰ ਉਹਨਾਂ ਲਈ ਵੀ ਅਹਿਮ ਹੈ। ਸੋ ਲੋਕ ਚਾਹੇ ਉਹਨਾਂ ਨਾਲ ਰਿਲੇਟ ਕਰਦੇ ਨੇ, ਮਿਲਦੇ ਜੁਲਦੇ ਰਹਿੰਦੇ ਨੇ, ਸੰਬੰਧ ਨੇ, ਚਾਹੇ ਫਿਰ ਕਿੱਤੇ ਨਾਲ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਹੋਵੇ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਦੱਸ ਦਿਓ ਸਰ।
ਤੁਹਾਨੂੰ ਪਤਾ ਹੀ ਹੈ ਆਲਰੇਡੀ, ਤੁਸੀਂ ਫਿਜ਼ੀਕਲੀ ਆਪ ਵੀ ਜਾ ਜਾ ਕੇ ਕਵਰਾਂ ਕਵਰੇਜ ਕੀਤੀ ਹੈ, ਲੋਕ ਤੁਹਾਡੇ ਕੋਲ ਆ ਕੇ ਦੱਸਦੇ ਹੀ ਆ ਕਿ ਜਾਂ ਰੇਤਾ ਮਹਿੰਗਾ ਹੋ ਗਿਆ, ਬਿਜਲੀ ਬਜਰੀ ਮਹਿੰਗੀ ਹੋ ਗਈ। ਬਜਰੀ ਘਰ ਤਾਂ ਬਣਦੀ ਨਹੀਂ, ਉਹ ਜਿਹੜੀਆਂ ਸੈਮੀ ਹਿੱਲੀ ਏਰੀਆ ਹੈਗੇ ਆ ਉੱਥੋਂ ਪੱਥਰ ਚੱਕਦੇ ਆ ਤੇ ਪੱਥਰ ਚੱਕ ਕੇ ਮਸ਼ੀਨਾਂ ਰਾਹੀਂ ਉਹਦਾ ਸੈੱਟ ਸਾਈਜ਼ ਕਰਕੇ ਵੱਡੀ ਛੋਟੀ ਬਜਰੀ ਬਣਾ ਕੇ ਫਿਰ ਇਹ ਸਪਲਾਈ ਹੁੰਦੀ ਆ। ਔਰ ਪੰਜਾਬ ਸਰਕਾਰ ਨੇ ਦੋ ਹਜ਼ਾਰ ਪੱਚੀ ਹੁਣ ਇੱਕ ਨਵਾਂ ਕਾਨੂੰਨ ਬਣਾਤਾ ਸੀਗਾ ਮਾਈਨਿੰਗ ਨੂੰ ਲੈ ਕੇ। ਮਾਈਨਿੰਗ ਦਾ ਮਤਲਬ ਆ ਰੇਤ ਬਜਰੀ ਨੂੰ ਜਿਹੜੀਆਂ ਜਗ੍ਹਾ ਤੋਂ ਕੱਢਣਾ, ਕਿਹਦੀਆਂ ਜਗ੍ਹਾ ਹੈਗੀਆਂ, ਉਹ ਉਹ ਉਹਦੀ ਜ਼ਿੰਮੇਵਾਰੀ ਅੱਗੇ ਫਿਕਸ ਨਹੀਂ ਸੀ।
ਹੂੰ
ਪਿਛਲੇ ਸਰਕਾਰ ਨੇ ਭਰ ਭਰ ਵੰਡ ਮੁੱਠੀਆਂ, ਜਿਹੜਾ ਜੋ ਆਇਆ ਬੜੇ ਬੜੇ ਅਰਬਾਂ ਖਰਬਾਂ ਰੁਪਏ ਦੀ ਨੋਟ ਬਣਾਏ, ਖਾ ਖੂ ਕੇ ਭੱਜ ਭੁੱਜ ਗਏ, ਕੋਈ ਕਾਰਵਾਈ ਹੋਈ ਨਾ ਹੋਈ।
ਹੂੰ
ਹਾਲਾਂਕਿ ਸਾਡੇ ਲੁਧਿਆਣੇ ਤਾਂ ਕੋਈ ਇਹੋ ਜਿਹੇ ਪੱਥਰ ਨਹੀਂ ਹੈਗੇ ਜਿੱਥੇ ਅਸੀਂ, ਸਾਡਾ ਮਤਲਬ ਕਹਿਣ ਦਾ ਮਤਲਬ ਇੱਕ ਬਿਗੇਸਟ ਜਿਹੜਾ ਸ਼ਹਿਰ ਹੈ ਲੁਧਿਆਣਾ ਜ਼ਿਲ੍ਹਾ, ਉੱਥੇ ਤਾਂ ਨਹੀਂ ਹੁੰਦੇ, ਲੇਕਿਨ ਇਹ ਇਲਾਕਾ ਰੋਪੜ ਹੋ ਗਿਆ ਜਾਂ ਉਹਦੇ ਆਸ-ਪਾਸ ਦੇ ਇਲਾਕੇ, ਪੁਆਧ ਦਾ ਇਲਾਕਾ, ਪੁਆਧ ਦੇ ਇਲਾਕੇ 'ਚ ਰੇਤ ਬਜਰੀ ਜ਼ਿਆਦਾ ਹੁੰਦੀ, ਪੁਆਧ ਦੇ ਇਲਾਕੇ ਬਜਰੀ ਜ਼ਿਆਦਾ ਹੁੰਦੀ ਆ।
ਹੂੰ ਜੀ
ਬਜਰੀ ਤੋਂ ਪਠਾਨਕੋਟ ਬਹੁਤ ਹੁੰਦੀ ਕਿਉਂਕਿ ਪਹਾੜਾਂ ਦੇ ਨਾਲ ਪਹਾੜ ਤੋਂ ਪੱਥਰ ਆਉਂਦੇ ਆ, ਫਿਰ ਉਹਨਾਂ ਨੂੰ ਉੱਥੇ ਕ੍ਰਸ਼ਰ ਜਿਹੜੇ ਲੈ, ਕ੍ਰਸ਼ਰ ਤੋਂ ਭਾਵ ਆ ਜਿਵੇਂ ਘਰਾਂ 'ਚ ਮਿਕਸੀਆਂ ਹੁੰਦੀਆਂ, ਤਾਂ ਤੁਹਾਨੂੰ ਤਾਂ ਜ਼ਿਆਦਾ ਪਤਾ, ਘਰਾਂ 'ਚ ਮਿਕਸੀਆਂ ਹੁੰਦੀਆਂ, ਮਸਾਲੇ ਗ੍ਰਾਈਂਡ ਆਪਾਂ ਕਰਦੇ ਨੇ, ਉਹ ਸੈੱਟ ਕਰਦੇ ਨੇ ਵੀ ਇੰਨੇ ਮੋਟਾਈ ਦੇ ਚਾਹੀਦੇ ਆ।
ਹੂੰ ਹੂੰ
ਉਸ ਤਰੀਕੇ ਨਾਲ ਕ੍ਰਸ਼ਰ ਦੇ ਵਿੱਚ ਵੱਡੇ ਪੱਥਰ ਤੋੜੇ ਜਾਂਦੇ ਆ, ਤੋੜ ਕੇ ਆਪਣੇ ਹਿਸਾਬ ਨਾਲ ਬਜਰੀ ਬਣਾਈ ਜਾਂਦੀ ਆ। ਹੁਣ ਜਿਹੜਾ ਜਗ੍ਹਾ ਦੇ ਮਾਲਕ ਹੈ ਕ੍ਰਸ਼ਰ, ਉਹ ਹਰ ਬੰਦਾ ਹਰ ਕੰਮ ਨਹੀਂ ਕਰ ਸਕਦਾ। ਕ੍ਰਸ਼ਰ ਦਾ ਕ੍ਰਸ਼ਰ ਦੇ ਮਾਲਕ ਜਿਹੜੇ ਹੈਗੇ ਆ ਔਰ ਜਗ੍ਹਾ ਦੇ ਜਿਹੜੇ ਮਾਲਕ ਹੈਗੇ ਆ, ਉਹ ਆਪਣਾ ਜਿਹੜਾ ਯੂਨਿਟ ਹੈ ਉਹ ਲੀਜ਼ ਤੇ ਜਾਂ ਕਿਰਾਏ ਤੇ ਦੇ ਦਿੰਦੇ ਆ ਸੀਜ਼ਨ ਵਾਸਤੇ।
ਹੂੰ ਹੂੰ ਜੀ
ਜਦੋਂ ਜਦੋਂ ਉਹ ਕਹਿੰਦੇ ਆ ਕਿ ਸਾਡੇ ਤੇ ਪੰਜਾਬ ਸਰਕਾਰ ਨੇ ਨਵਾਂ ਕਾਨੂੰਨ ਬਣਾ ਕੇ ਜ਼ਿੰਮੇਵਾਰੀ ਫਿਕਸ ਕਰਤੀ ਕਿ ਤੁਸੀਂ ਇੱਕ ਤਾਂ ਜੇ ਤੁਹਾਡੇ ਟਿੱਪਰ ਨਾਲ ਸਾਡੀ ਸੜਕ ਦਾ ਨੁਕਸਾਨ ਹੋਇਆ, ਜ਼ਿੰਮੇਵਾਰੀ ਮਾਲਕਾਂ ਦੀ। ਜੇ ਸਾਡਾ ਤੁਹਾਡੇ ਕੋਲ ਪਰਮਿਸ਼ਨ ਲੈ ਕੇ ਆਣੀ ਪੈਣੀ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕੋਲੋਂ। ਫਿਰ ਹੋਰ ਕਈ ਤਰ੍ਹਾਂ ਦੇ ਉਹਨਾਂ ਨੇ ਟੈਕਸ ਲਾਤੇ, ਕਈ ਤਰ੍ਹਾਂ ਦੇ ਮਿਨਰਲ ਜਿਹੜੇ ਉੱਥੋਂ ਇਹਨੂੰ ਮਿਨਰਲ ਮੰਨਦੇ ਆ ਆਪਾਂ, ਬਜਰੀ ਨੂੰ ਗ੍ਰੇਵਲ ਵੀ ਕਹਿ ਲੈਂਦੇ ਆ, ਤੇ ਇਹ ਗ੍ਰੇਵਲ ਦੇ ਵਿੱਚ ਇਹਨਾਂ ਨੇ ਇੱਕ ਫੀਸ ਤੈਅ ਕਰਤੀ ਵੀ ਇੰਨੀ ਫੀਸ ਤੁਹਾਨੂੰ ਪਰ ਮਹੀਨੇ ਜਦੋਂ ਜਦੋਂ ਤੁਸੀਂ ਕ੍ਰਸ਼ਿੰਗ ਕਰੋਗੇ ਮਾਲਕਾਂ ਨੂੰ ਦੇਣੀ ਪਈ। ਉਹ ਕਹਿੰਦੇ ਇਸ ਤਾਂ ਤੁਸੀਂ ਜਿਹੜਾ ਕੱਢਦਾ ਉਹਨਾਂ ਨੂੰ ਕਹੋ ਨਾ, ਸਾਨੂੰ ਮਾਲਕਾਂ ਨੂੰ ਕਿਉਂ ਕਹਿੰਦੇ ਹੋ?
ਹੂੰ
ਅਸੀਂ ਤਾਂ ਜਗ੍ਹਾ ਦੇ ਤੇ ਕ੍ਰਸ਼ਰਾਂ ਦੇ ਮਾਲਕ ਆ, ਕ੍ਰਸ਼ਰ ਮਸ਼ੀਨਾਂ ਦੇ ਮਾਲਕ ਆ, ਤੁਸੀਂ ਉਹਨਾਂ ਨੂੰ ਕਹੋ ਜਿਹੜਾ ਸਾਡੇ ਕੋਲੋਂ ਲੀਜ਼ ਤੇ ਜਗ੍ਹਾ ਲੈਂਦੇ ਆ ਕ੍ਰਸ਼ਿੰਗ ਕਰਨ ਵਾਸਤੇ। ਅਸੀਂ ਹਰ ਬੰਦਾ ਹਰ ਕੰਮ ਜਿੱਦੇ ਆਪਣੀ ਪਹਿਲਾਂ ਡਿਸਕਸ਼ਨ ਹੋਈ ਸੀ, ਇਸ ਕਰਕੇ ਉਹਨਾਂ ਨੇ ਇੱਕ ਇਹ ਵੀ ਕਿਹਾ ਜੇ ਤੁਸੀਂ ਸਾਡੀਆਂ ਸਾਡੀ ਗ੍ਰੀਵੈਂਸਸ ਸਾਡੀ ਸਾਡੀ ਜਿਹੜੀ ਮੁਸ਼ਕਲ ਨੂੰ ਨਾ ਧਿਆਨ ਦਿੱਤਾ ਤੇ ਅਸੀਂ ਪਹਿਲਾਂ ਤਾਂ ਡੀਸੀਆਂ ਕੋਲ ਜਾਵਾਂਗੇ ਜਾਵਾਂਗੇ ਉਸ ਤੋਂ ਬਾਅਦ ਅਸੀਂ ਬੰਦ ਕੰਮ ਬੰਦ ਕਰਾਂਗੇ, ਕਿਉਂਕਿ ਸਾਡਾ ਕੰਮ ਕੰਮ ਕਰਨਾ ਬਹੁਤ ਔਖਾ ਹੋ ਜਾਊਗਾ ਜੇ ਐਡੇ ਐਡੀਆਂ ਵੱਡੀਆਂ ਫੀਸਾਂ ਜਾਂ ਐਡੀ ਐਡੀ ਵੱਡੀਆਂ ਸਖਤ ਪਰਮਿਸ਼ਨਾਂ ਐਨਵਾਇਰਮੈਂਟ ਦੀਆਂ ਚੌਗਿਰਦੇ ਦੇ ਲੈਣੀਆਂ ਪੈ ਗਈਆਂ, ਟਾਈਮ ਸਾਡਾ ਬਹੁਤ ਬਰਬਾਦ ਹੋਊਗਾ ਔਰ ਸਾਡਾ ਜਿਹੜਾ ਵਪਾਰ ਹੈ ਉਹ ਵਾਇਬਲ ਖੇਡਣ ਜੋਗਾ ਨਹੀਂ ਰਹੂਗਾ।
ਸੋ ਜ਼ਿਲ੍ਹਾ ਕਪੂਰਥਲਾ ਦੇ ਤਹਿਸੀਲ ਫਗਵਾੜਾ ਦੇ ਐਸਡੀਐਮ ਨੂੰ ਅਦਾਲਤੀ ਹੁਕਮਾਂ ਦੇ ਅਨੁਸਾਰ ਬੈਂਕ ਅਕਾਊਂਟ ਸੀਜ਼ ਕਰਨ ਦਾ ਇਹ ਫੈਸਲਾ ਸੁਣਾਇਆ ਗਿਆ। ਕੀ ਪੂਰਾ ਮਾਮਲਾ ਹੈ, ਕੀ ਅਪਡੇਸ਼ਨ ਹੈ, ਇਸ ਦੇ ਬਾਬਤ ਜਾਣਕਾਰੀ ਦਰਸ਼ਕਾਂ ਨੂੰ ਚਾਹੀਦੀ ਸੀ।
ਦੇਖੋ ਜੀ, ਉੱਥੇ ਨਿਰਭੈਲ ਸਿੰਘ ਨਾਂ ਦਾ ਬੰਦਾ ਸੀਗਾ, ਉਹਦੀ ਜਗ੍ਹਾ ਐਕਵਾਇਰ ਕੀਤੀ ਸੀਗੀ ਰੋਪੜ, ਨਵਾਂ ਸ਼ਹਿਰ ਤੇ ਕਪੂਰਥਲਾ ਇਹ ਪ੍ਰੋਜੈਕਟ ਜਾਣਾ ਸੀ, ਫੋਰ ਲੇਨਿੰਗ ਕਰਨੀ ਸੀ, ਚਾਰ ਲੇਨਾਂ ਦੀ ਸੜਕ ਬਣਾਉਣੀ ਸੀਗੀ।
ਹੂੰ ਹੂੰ ਹੂੰ
ਤੇ ਬੰਦਾ ਕਹਿੰਦਾ ਵੀ ਇਹ ਜਿਹੜਾ ਤੁਹਾਨੂੰ ਤੁਸੀਂ ਮੈਨੂੰ ਜਿਹੜਾ ਮੁਆਵਜ਼ਾ ਦੇ ਰਹੇ ਹੋ ਉਹ ਬਹੁਤ ਥੋੜਾ, ਇਹਦੇ ਤਾਂ ਮੈਂ ਤਾਂ ਮੇਰਾ ਮੁਆਵਜ਼ਾ ਬਣਦਾ ਹੈਗਾ ਸਵਾ ਕਰੋੜ ਤੋਂ ਵੱਧ ਦਾ।
ਹੂੰ ਹੂੰ ਹੂੰ
ਤੇ ਫਿਰ ਜੱਜ ਨੇ ਹੁਕਮ ਦਿੱਤੇ ਵੀ ਮੁਆਵਜ਼ਾ ਇਹਨੂੰ ਵੱਧ ਅਸੀਂ ਆਰਡਰ ਕਰ ਰਹੇ ਸੀ, ਅਸੈਸ ਕੀਤਾ ਤੇ ਇਹਨੂੰ ਜਿਹੜਾ ਨਿਰਭੈਲ ਸਿੰਘ ਨੂੰ ਜਿਹੜਾ ਅਗਰੀਵਡ ਹੈ, ਵਿਕਟਮ ਹੈ, ਜਿਹਦੀਆਂ ਜਗ੍ਹਾ ਤੁਸੀਂ ਐਕਵਾਇਰ ਕੀਤਾ, ਇਹਨੂੰ ਮੁਆਵਜ਼ਾ ਟਾਈਮ ਤੇ ਦੇ ਦਿਓ।
ਹੂੰ
ਲੇਕਿਨ ਉਹਨਾਂ ਨੇ ਹੁਕਮ ਅਦਾਲਤਾਂ ਨੇ ਨਹੀਂ ਆਪਣਾ ਜਿਹੜਾ ਐਸਡੀਐਮ ਜਿਹੜਾ ਆਫਿਸ ਹੈਗਾ ਫਗਵਾੜੇ ਦਾ, ਕਿਉਂਕਿ ਫਗਵਾੜਾ ਜ਼ਿਲ੍ਹਾ ਕਪੂਰਥਲਾ ਚ ਆਉਂਦਾ, ਤੇ ਫਿਰ ਉਹਨਾਂ ਨੇ ਕਿਉਂਕਿ ਸੈਸ਼ਨ ਜੱਜ ਉੱਥੋਂ ਦੇ ਹਰਪਾਲ ਸਿੰਘ ਹੋਰਾਂ ਨੇ ਆਰਡਰ ਕਰਤਾ ਕਿ ਜੇ ਤੁਸੀਂ ਨਹੀਂ ਮੇਰੀ ਗੱਲ ਮੰਨਦੇ, ਮਤਲਬ ਮੇਰੀ ਤਾਂ ਭਾਵ ਹੈ ਕਿ ਅਦਾਲਤ ਦੀ ਜੇ ਗੱਲ ਨਹੀਂ ਮੰਨਦੇ ਫਿਰ ਤੁਹਾਡੇ ਮੈਂ ਬੈਂਕ ਅਕਾਊਂਟ ਕਰਦਾ ਸੀਜ਼।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਹੁਕਮ ਕਰਤੇ ਐਸਡੀਐਮ ਦਫ਼ਤਰ ਦੇ ਬੈਂਕ ਅਕਾਊਂਟ ਸੀਜ਼ ਕਰ ਦਿਓ, ਫਰੀਜ਼ ਕਰ ਦਿਓ ਤੇ ਸੀਜ਼ ਕਰ ਲਿਓ, one of the same thing.
ਜੀ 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 ਜੀ
ਉਹ ਸੀਜ਼ ਤੇ ਫਰੀਜ਼ ਹੁਕਮ ਦੇ ਨਾਲ ਨਾਲ ਇੱਕ ਹੋਰ ਸਖਤ ਆਰਡਰ ਕਰਤਾ। ਇੱਕ ਸਾਡਾ ਪੰਜਾਬ ਦਾ ਕਪੂਰਥਲਾ ਰਿਆਸਤ ਦਾ ਜਗਜੀਤ ਜਗਜੀਤ ਕਲੱਬ ਹੈਗਾ ਉੱਥੇ, ਹੈਰੀਟੇਜ ਮੰਨਦੇ ਆਪਾਂ ਉਹਨੂੰ ਰਿਆਸਤ ਕਪੂਰਥਲਾ ਦਾ, ਈਵਨ ਉਹ ਵੀ ਉਹਨਾਂ ਨੇ ਅਟੈਚ ਕਰਨ ਦੇ ਹੁਕਮ ਜਾਰੀ ਕਰਤੇ।
ਹੂੰ ਹੂੰ ਹੂੰ
ਤੇ ਜਦੋਂ ਇਹ ਖਬਰ ਫੈਲੀ ਪੰਜਾਬ ਸਰਕਾਰ ਦੇ ਵਿੱਚ ਕਿ ਐਡਾ ਵੱਡਾ ਸਾਡਾ ਜਿਹੜਾ ਹੈਰੀਟੇਜ ਮਹਾਰਾਜਾ ਦੇ ਕਲੱਬ ਨੂੰ, ਜਗਜੀਤ ਕਲੱਬ ਨੂੰ ਉੱਥੇ ਸੀਲ ਨੂੰ ਕਰਨ ਲੱਗੇ, ਸੀਲ ਉਹਨੂੰ ਅਟੈਚ ਕਰਨ ਲੱਗੇ।
ਜੀ ਹੂੰ
ਅਟੈਚ ਦਾ ਮਤਲਬ ਹੁੰਦਾ ਫਿਰ ਉਹ ਮਲਕੀਤੀ ਵੀ ਬਦਲ ਜਾਂਦੀ ਹੁੰਦੀ ਹੈ, ਸਰਕਾਰਾਂ ਦੀ ਨਹੀਂ ਰਹਿੰਦੀ ਫਿਰ ਚੀਜ਼। ਤੇ ਉਹ ਵੀ ਹੁਕਮ ਕਰਤੇ ਸੀ ਕਿ ਫਿਰ ਇਹਨਾਂ ਨੇ ਸਰਕਾਰ ਨੇ ਰਿਵਿਊ ਪਟੀਸ਼ਨ ਲਾਈ ਕਿ ਅਸੀਂ ਤੁਹਾਡੇ ਹੁਕਮ ਮੰਨਾਂਗੇ, ਫਿਲਹਾਲ ਤੁਸੀਂ ਜਿਹੜਾ ਜਗਜੀਤ ਕਲੱਬ ਨੂੰ ਉਹਨੂੰ ਤੁਸੀਂ ਐਗਜ਼ੈਂਪਟ ਕਰ ਦਿਓ, ਅਸੀਂ ਜੁਲਾਈ ਦੇ ਮਹੀਨੇ 'ਚ ਤੁਹਾਨੂੰ ਇਹਦਾ ਪੂਰਾ ਤੁਹਾਨੂੰ ਤੇਈ ਜੁਲਾਈ ਦੇ ਆਸ-ਪਾਸ ਤੁਹਾਨੂੰ ਸਾਰਾ ਤੁਹਾਡੀ ਸੈਟੀਸਫਾਈ, ਅਦਾਲਤ ਦੀ ਸੈਟੀਸਫਾਈ, ਜਿਹੜਾ ਜਿਹਨੇ ਪਟੀਸ਼ਨ ਪਾਈ ਸੀ ਨਿਰਭੈ ਸਿੰਘ ਨੇ, ਉਹਦਾ ਅਸੀਂ ਮੁਆਵਜ਼ਾ ਵੀ ਦੇਣ ਨੂੰ ਤਿਆਰ ਹੋ ਜਾਵਾਂਗੇ।
ਹੂੰ ਹੂੰ ਹੂੰ
ਇੰਸ਼ੋਰੈਂਸ ਦਿੱਤੀ ਹੈ, ਹਾਲੇ ਇੰਸ਼ੋਰੈਂਸ ਸਰਕਾਰ ਪੂਰੀ ਕਰਦੀ ਹੈ ਕਿ ਨਹੀਂ ਕਰਦੀ, ਇਹ ਆਉਣ ਵਾਲਾ ਵਕਤ ਦੱਸੇਗਾ।
ਜੀ। ਸੋ ਜੇ ਗੱਲ ਕੀਤੀ ਜਾਵੇ ਇਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦਾ ਬੀਤੇ ਦਿਨੀ ਦੇਹਾਂਤ ਹੋਇਆ, ਸੋ ਕਿਤੇ ਨਾ ਕਿਤੇ ਸਿਆਸਤਦਾਨਾਂ ਨੂੰ ਬਹੁਤ ਵੱਡਾ ਘਾਟਾ ਪਿਆ। ਬੀਤੇ ਦਿਨੀ ਭੋਗ ਸਮਾਗਮ ਦੇ ਉੱਤੇ ਵੱਡੇ ਵੱਡੇ ਪੋਲੀਟੀਸ਼ੀਅਨ ਪਹੁੰਚੇ ਸੀ। ਸੋ ਉੱਥੇ ਇੱਕ ਬਿਆਨ ਸਾਹਮਣੇ ਆਇਆ। ਦਰਅਸਲ ਜਾਖੜ ਸਾਹਿਬ ਨੇ ਕਹਿ ਸਕਦੇ ਹਾਂ ਇੱਕ ਅਕਾਲੀ ਦਲ ਨੂੰ ਨਸੀਹਤ ਦਿੱਤੀ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੂੰ ਇਕੱਠੇ ਹੋਣ ਦੀ ਲੋੜ ਹੈ, ਜਿਹੜੇ ਹਿਸਾਬ ਦੇ ਨਾਲ ਪਾੜ ਪੈ ਰਿਹਾ ਉਹ ਸਭ ਨੂੰ ਖਤਮ ਕਰਕੇ ਇਕਜੁੱਟਤਾ ਦੀ ਲੋੜ ਹੈ।
ਹਾਂ ਬਿਲਕੁਲ ਜੀ, ਇੱਕ ਸੰਜੀਦਾ ਪੰਥਕ ਸਭਾ ਨਾਲ ਸੰਬੰਧਿਤ ਇਹ ਗੱਲ ਹੈਗੀ ਆ ਔਰ ਇੱਕ ਸੀਨੀਅਰ ਮੋਸਟ ਲੀਡਰ ਜਿਹੜੇ ਸੁਨੀਲ ਜਾਖੜ ਪਹਿਲਾਂ ਉੱਘੇ ਕਾਂਗਰਸੀ ਹੁੰਦੇ ਸੀ, ਇਹਨਾਂ ਦੇ ਫਾਦਰ ਸਾਹਿਬ ਬਹੁਤ ਪੁਰਾਣੇ ਲੀਡਰ ਸੀਗੇ, ਬਲਰਾਮ ਜਾਖੜ ਸਾਹਿਬ, ਕਿਸਾਨੀ ਪਰਿਵਾਰ ਨੂੰ ਸੰਬੰਧ ਰੱਖਦੇ ਆ, ਇਹ ਅਬੋਹਰ ਦੇ ਇਲਾਕੇ ਦੇ ਫਾਰਮਰ ਹੈਗੇ ਆ ਤੇ ਇਹਨਾਂ ਦੇ ਭਤੀਜੇ ਵੀ ਐਮ ਐਲ ਏ ਹੈਗੇ, ਆਪ ਵੀ ਗੁਰਦਾਸਪੁਰ ਤੋਂ ਇਲੈਕਸ਼ਨ ਲੜ ਚੁੱਕੇ ਆ ਔਰ ਸਾਰੀ ਸਿਆਸੀ ਫੈਮਿਲੀ ਪੰਜਾਬ ਦੀ ਮੰਨੀ ਪਰਮੰਨੀ।
ਹੂੰ ਜੀ।
ਔਰ ਇਹਨਾਂ ਨੇ ਬਾਅਦ ਚੋਂ ਕਾਂਗਰਸ ਛੱਡ ਕੇ ਬੀਜੇਪੀ ਜੁਆਇਨ ਕਰ ਲਈ ਸੀ। ਕੱਲ੍ਹ ਸੁਖਦੇਵ ਸਿੰਘ ਢੀਂਡਸਾ ਸਾਹਿਬ ਜਿਨ੍ਹਾਂ ਦੀ ਉਨਾਨਵੇਂ ਵਰ੍ਹਿਆਂ ਦੀ ਉਮਰ 'ਚ ਦੇਹਾਂਤ ਹੋ ਗਿਆ ਸੀਗਾ, ਕੱਲ੍ਹ ਭੋਗ ਸਮਾਗਮ ਸੀ ਸੰਗਰੂਰ ਦੇ ਵਿਖੇ, ਸਾਰੇ ਹੀ ਪਾਰਟੀਆਂ ਦੇ ਲੋਕ, ਸਿਆਸੀ ਲੋਕ, ਧਾਰਮਿਕ ਲੋਕ ਉੱਥੋਂ ਉੱਥੋਂ ਭਾਰੀ ਵੱਡਾ ਇਕੱਠ ਸੀਗਾ ਤੇ ਇਹਨਾਂ ਨੂੰ ਸ਼ਰਧਾਂਜਲੀ ਦੇਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਬਲਰਾਮ ਜਾਖੜ ਸਾਹਿਬ ਦੇ ਬੇਟੇ ਸੁਨੀਲ ਜਾਖੜ ਸਾਹਿਬ ਤੇ ਪਰਮਿੰਦਰ ਢੀਂਡਸਾ ਸਾਹਿਬ ਸਾਰੇ ਇੱਥੇ ਇਕੱਠ ਤੇ ਉਹਨਾਂ ਨੇ ਇਹਨਾਂ ਨੂੰ ਸ਼ਰਧਾਂਜਲੀ ਦੇਣ ਤੋਂ ਬਾਅਦ ਅਕਾਲੀ ਦਲ ਨੂੰ ਨਸੀਹਤ ਦਿੱਤੀ ਕਿ ਤੁਸੀਂ ਇੰਨੇ ਅਕਾਲੀ ਦਲ ਬਣਾ ਲਏ, ਤੁਸੀਂ ਇਕੱਠੇ ਹੋ ਜਾਓ, ਨਹੀਂ ਤੇ ਇਹ ਨਾ ਹੋ ਜੇ ਕਿ ਤੁਹਾਡਾ ਜਿਹੜਾ ਅਕਾਲੀ ਦਲ ਦਾ ਇੰਤਕਾਲ ਕੋਈ ਹੋਰ ਚੜ੍ਹਾ ਜੇ।
ਹੂੰ ਹੂੰ
ਕਹਿਣ ਦਾ ਮਤਲਬ ਆ ਕਿ ਵਿਅੰਗਾਤਮਕ ਤਰੀਕੇ ਨਾਲ ਕਿਹਾ ਕਿ ਕੋਈ ਹੋਰ ਬੰਦਾ ਨਹੀਂ ਕਬਜ਼ਾ ਕਰ ਜਾਵੇ ਕੋਈ, ਤੇ ਤੁਸੀਂ ਇਕੱਠੇ ਹੋ ਜਾਓ।
ਹੂੰ
ਜਿਹੜੇ ਜਿਹੜੇ ਇੱਕ ਲਿਬਰਲ ਤੇ ਮੋਡਰੇਟ ਮਾਈਂਡਡ ਬੰਦੇ ਹੈਗੇ ਆ, ਉਹ ਜੇ ਆਪਣੇ ਵਖਰੇਵੇਂ ਆਪਣੇ ਭੁਲਾ ਕੇ, ਮਤਭੇਦ ਭੁਲਾ ਕੇ, ਵਿਚਾਰਾਂ ਦੇ ਤੇ ਉੱਨੀ ਇੱਕੀ ਥੱਲੇ ਉੱਤੇ ਕਰਕੇ ਬਹਿ ਕੇ ਸੰਵਾਦ ਕਰਕੇ, ਮੁਜ਼ਾਕਰਾਤ ਕਰਕੇ ਤੁਸੀਂ ਇਕੱਠੇ ਹੋ ਤਾਂ ਕਿ ਪੰਜਾਬ ਤੇ ਸਿੱਖ ਕੌਮ ਨੂੰ ਦਾ ਭਲਾ ਹੋਵੇ, ਤਾਂ ਕਿ ਪੰਜਾਬ ਤਰੱਕੀ ਵਾਲੇ ਪਾਸੇ ਜਾਵੇ, ਟੈਨਸ਼ਨ ਵਾਲੇ ਪਾਸੇ ਨਾ ਜਾਵੇ। ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹੀ ਅਪੀਲ ਕੀਤੀ ਕਿ ਮੈਨੂੰ ਉਹਨਾਂ ਦੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਢੀਂਡਸਾ ਸਾਹਿਬ ਦੋ ਦਿਨ ਪਹਿਲਾਂ ਮੈਂ ਮੁਲਾਕਾਤ ਕੀਤੀ ਸੀ ਤੇ ਉਹਨਾਂ ਦੀ ਵੀ ਇੱਛਾ ਇਹ ਸੀ ਕਿ ਸਾਡੇ ਪੰਥ ਦੇ ਵਿੱਚ ਏਕਾ ਹੋਣਾ ਚਾਹੀਦਾ ਤੇ ਔਰ ਇਹ ਅਕਾਲੀ ਦਲ 'ਚ ਵੀ ਏਕਾ ਹੋਣਾ ਚਾਹੀਦਾ।
ਜੀ, ਸੋ ਇਹ ਤਾਂ ਹੋ ਗਏ ਪੰਜਾਬ ਦੇ ਮੁੱਦੇ। ਹੁਣ ਗੱਲ ਕਰ ਲੈਂਦੇ ਹਾਂ ਅੰਤਰਰਾਸ਼ਟਰੀ ਮੁੱਦਿਆਂ ਤੋਂ। ਸੋ ਕੈਨੇਡਾ ਦੇ ਇੱਕ ਇੰਡੀਪੈਂਡੈਂਟ ਜਰਨਲਿਸਟ ਮੋਚਾ ਬਜ਼ਰਗਨ, ਜਿਨ੍ਹਾਂ ਦੇ ਉੱਤੇ ਗਰਮ ਸਿਆਸੀ ਜਿਹੜੇ ਗਰਮ ਖਿਆਲੀ ਹਮਲਾਵਰਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਲਜ਼ਾਮ ਨੇ ਜਿਹੜੇ ਖਾਲਿਸਤਾਨੀ ਲੋਕਾਂ ਦੇ ਉੱਤੇ ਲਗਾਏ ਗਏ ਨੇ। ਕੀ ਲੱਗਦਾ ਹੈ ਕਿ ਮਾਹੌਲ ਹੈ ਜਿਹੜਾ ਇੱਕ ਵਾਰ ਫਿਰ ਤੋਂ ਕੈਨੇਡਾ ਦੇ ਵਿੱਚ ਭਖ ਸਕਦਾ ਹੈ?
ਹਾਂ, ਤੁਹਾਡੀ ਜਿਹੜੀ ਇੰਟਰਨੈਸ਼ਨਲ ਲੈਵਲ ਦੀ ਇਨਪੁਟ ਬਿਲਕੁਲ ਠੀਕ ਹੈ ਜਿਹੜੀ ਤੁਸੀਂ ਕਲੈਕਟ ਕੀਤੀ ਆਪਣੀ ਮਿਹਨਤ ਦੇ ਨਾਲ। ਉੱਥੋਂ ਦੇ ਇੱਕ ਅੰਗਰੇਜ਼ ਜਿਹੜੇ ਲੋਕ ਹੈਗੇ ਆ, ਮੋਚਾ ਬੈਗਜ਼ਨ ਜਿਹਨੂੰ ਤੁਸੀਂ ਨਾਂ ਪਰ ਪ੍ਰਨਾਉਂਸ ਕੀਤਾ, ਉਹ ਬਿਲਕੁਲ ਠੀਕ ਆ। ਉਹਨਾਂ ਨੇ ਇੰਟਰਨੈਸ਼ਨਲ ਮੀਡੀਆ ਦੇ ਅੱਗੇ ਗੱਲ ਰੱਖੀ ਆ ਕਿ ਮੈਨੂੰ ਕਾਫੀ ਲੰਮੇ ਟਾਈਮ ਤੋਂ ਜਿਹੜੇ ਰੈਡੀਕਲ ਹੈ, ਗਰਮ ਖਿਆਲੀ ਹੈਗੇ, ਪ੍ਰੋ ਖਾਲਿਸਤਾਨ ਖਾਲਿਸਤਾਨੀ ਪੱਖੀ ਜਿਹੜੇ ਲੋਕ ਹੈਗੇ, ਮੈਨੂੰ ਤੰਗ ਕਰਦੇ ਆ ਤੇ ਧੱਕੇ ਮੁੱਕੀ ਮੇਰੇ ਨਾਲ ਕਰਦੇ ਕਿ ਰਾਹ ਜਾਂਦੇ ਮੈਨੂੰ ਫੜ ਲੈਂਦੇ ਆ ਤੇ ਨਾਲ ਮੇਰਾ ਆਈਫੋਨ, ਜਿੰਨੇ ਵੀ ਫੋਨ ਫਾਨ ਖੋਹ ਲੈਂਦੇ ਆ।
ਹੂੰ ਹੂੰ ਹੂੰ
ਤੇ ਉਹ ਪੁਲਿਸ ਕੋਲ ਵੀ ਗਏ ਤੇ ਪੁਲਿਸ ਨੇ ਇਮੀਡੀਏਟ ਘੇਰਾ ਪਾ ਕੇ ਉਹਨਾਂ ਨੂੰ ਸੇਫਟੀ ਦਿੱਤੀ ਤੇ ਹੁਣ ਉਹਨੇ ਮੰਗ ਰੱਖੀ ਹੈ ਤਾਂ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੱਡੀ ਮੁਸ਼ਕਲ ਖੜੀ ਹੋ ਜਾਊਗੀ ਕੈਨੇਡਾ ਦੇ ਵਿੱਚ। ਤੇ ਉੱਥੋਂ ਦੀ ਗੌਰਮੈਂਟ ਨੂੰ ਤੇ ਪੁਲਿਸ ਨੂੰ ਅਪੀਲ ਕੀਤੀ ਆ ਕਿ ਇਹ ਮਾਮਲੇ ਦੀ ਪੁਣਛਾਣ ਕੀਤੀ ਜਾਵੇ, ਡੂੰਘਾਈ 'ਚ ਜਾਇਆ ਜਾਵੇ, ਇਹ ਨਾ ਹੋ ਜੇ ਕਿ ਇੱਥੇ ਕ੍ਰਾਈਮ ਜਾਂ ਹਿੰਸਾ ਜਾਂ ਵਾਇਲੈਂਸ ਦਾ ਟ੍ਰੈਂਡ ਜ਼ਿਆਦਾ ਹੋ ਜੇ।
ਹੂੰ ਹੂੰ
ਪਿਛਲੇ ਕਈ ਸਾਲਾਂ ਤੋਂ ਵੀ ਦੇਖਿਆ ਜੇ, ਪਿਛਲੇ ਪੰਜ ਚਾਰ ਦਿਨ ਪਹਿਲਾਂ ਤਿੰਨ ਨਿਆਣੇ ਸੀਗੇ ਬਾਈਆਂ ਬਾਈਆਂ ਸਾਲਾਂ ਦੇ, ਉਹਨਾਂ ਨੇ ਇੱਕ ਸਾਬਤ ਸੂਰਤ ਸਿੱਖ ਨੂੰ ਗੋਲੀਆਂ ਮਾਰ ਕੇ ਮਾਰਤਾ ਹੈ।
ਹੂੰ
ਉਹ ਵੀ ਪੰਜਾਬ ਦਾ ਸੀ। ਤਿੰਨੇ ਮੁੰਡੇ ਜਿਹਨਾਂ ਮਾਰਿਆ ਉਹ ਵੀ ਫੜ ਹੋ ਗਏ। ਬਾਈਆਂ ਦਾ ਸਾਲ ਦਾ ਸੀ, ਮੁੜ ਕੇ ਮੰਨੇ ਕਿ ਮੈਂ ਬਾਈ ਹਜ਼ਾਰ ਡਾਲਰ ਲੈ ਕੇ ਬਾਈ ਬਾਈ ਹਜ਼ਾਰ ਡਾਲਰ ਲੈ ਕੇ ਇੱਕ ਮਿਡਲ ਏਜ ਜਿਹੜਾ ਸਾਬਤ ਸੂਰਤ ਸਿੱਖ ਸੀ ਉਹਦਾ ਕਤਲ ਕੀਤਾ ਸੀਗਾ, ਨਾਲੇ ਗੱਡੀ ਵੀ ਚੋਰੀ ਚੋਂ ਕ੍ਰਾਈਮ ਕਰਕੇ ਗਏ ਸੀਗੇ। ਫਿਲਹਾਲ ਜਿਹੜੇ ਇੰਟਰਨੈਸ਼ਨਲ ਪੱਤਰਕਾਰੀ ਜਗਤ ਦੇ ਵਿੱਚ ਇੱਕ ਤਰ੍ਹਾਂ ਦਾ ਕੰਸਰਨ ਬਣ ਗਿਆ ਕਿ ਇਸ ਪੱਤਰਕਾਰ ਨਾਲ ਇਹ ਵਧੀਆ ਜਾਂ ਇਹਨਾਂ ਵੱਲੋਂ ਇਹ ਜਿਹੜੀ ਆਪਣਾ ਕੰਸਰਨ ਜਿਹੜਾ ਇਹ ਆਪਣੇ ਨੇ ਸ਼ੋਅ ਕੀਤਾ ਹੈ ਇੰਟਰਨੈਸ਼ਨਲ ਮੀਡੀਆ ਵਿੱਚ ਕਿ ਮੇਰੇ ਤੇ ਅੱਜ ਹੀ ਛੋਟਾ ਹਮਲਾ ਹੋਇਆ, ਪਹਿਲਾਂ ਵੀ ਹੁੰਦਾ ਆ ਰਿਹਾ, ਇਹ ਨਾ ਹੋ ਜੇ ਮੇਰੇ ਤੇ ਵੱਡੇ ਹਮਲੇ ਸ਼ੁਰੂ ਹੋ ਜਾਣ ਗਰਮ ਖਿਆਲੀਆਂ ਵੱਲੋਂ।
ਹੂੰ ਜੀ
ਸੋ ਇਹ ਦੇਖਦੇ ਹਾਂ, ਹਾਲਾਂਕਿ ਉੱਥੋਂ ਦੀ ਗਵਰਨਮੈਂਟ ਨੇ ਆਫੀਸ਼ੀਅਲ ਕੋਈ ਉਹ ਇਸ ਚੀਜ਼ ਨੂੰ ਆਫੀਸ਼ੀਅਲ ਸਟੇਟਮੈਂਟ ਉਹਨਾਂ ਦੀ ਕੋਈ ਨਹੀਂ ਆਈ, ਉਹ ਪੂਰੇ ਸਬੂਤਾਂ ਦੇ ਨਾਲ ਉਹ ਵੀ ਆਪਣਾ ਪੱਖ ਜ਼ਰੂਰ ਰੱਖਣਗੇ ਕਿ ਇਹ ਮਾਮਲਾ ਆਫਟਰ ਆਲ ਹੈ ਕੀ ਆ।
ਹੂੰ ਜੀ। ਸੋ ਮੈਂ ਉਮੀਦ ਕਰਦੀ ਹਾਂ ਦਰਸ਼ਕਾਂ ਨੂੰ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੋਈ ਵੀ ਆਪਣੀ ਸਲਾਹ ਦੇਣਾ ਚਾਹੁੰਦੇ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਰਿਲੇਟਡ ਕੋਈ ਵੀ ਕਨਫਿਊਜ਼ਨ ਆ, ਸਾਡੇ ਕਮੈਂਟਸ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਨੇ। ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
Thank you.